ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ ਅੰਮ੍ਰਿਤਸਰ ਦਾ, ਜਿੱਥੇ ਕਿ ਗਣਤੰਤਰ ਦਿਵਸ ਮੌਕੇ ਤੇ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਦੇ ਉੱਤੇ ਲੱਗੀ ਡਾਕਟਰ ਬੀ ਆਰ ਅੰਬੇਦਕਰ ਦੀ ਪ੍ਰਤਿਮਾ ਅਤੇ ਉਹਨਾਂ ਦੇ ਅੱਗੇ ਸੰਵਿਧਾਨ ਦੀ ਬਣੀ ਕਿਤਾਬ ਨੂੰ ਕਿਸੇ ਸ਼ਰਾਰਤੀ ਵਿਅਕਤੀ ਦੇ ਵੱਲੋਂ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਮੂਰਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਸੰਵਿਧਾਨ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਆਰੋਪੀ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਸੀ ਅਤੇ ਇਸ ਘਟਨਾ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਰੋਸ ਜਿਹੜਾ ਦੇਖਣ ਨੂੰ ਮਿਲਿਆ ਸੀ। ਤਾਂ ਜਿਸ ਦੇ ਚੱਲਦਿਆਂ ਅੱਜ ਕੇਂਦਰੀ ਮੰਤਰੀ ਅਠਾਵਲੇ ਵੀ ਵਿਰਾਸਤੀ ਮਾਰਗ ਤੇ ਡਾਕਟਰ ਬੀ ਆਰ ਅੰਬੇਦਕਰ ਦੀ ਬਣੀ ਪ੍ਰਤਿਮਾ ਦੇ ਕੋਲ ਪਹੁੰਚੇ ਅਤੇ ਉਹਨਾਂ ਨੇ ਡਾਕਟਰ ਬੀ ਆਰ ਅੰਬੇਦਕਰ ਦੀ ਪ੍ਰਤਿਮਾ ਨੂੰ ਸ਼ਰਧਾ ਦੇ ਸੰਬੰਧਿਤ ਫੁੱਲ ਅਰਪਿਤ ਕੀਤੇ ਨੇ ਅਤੇ ਇਸ ਦੌਰਾਨ ਉਹਨਾਂ ਨੇ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਮੀਟਿੰਗ ਕੀਤੀ ਹੈ। ਇਸ ਘਟਨਾ ਦੀ ਨਿਖੇਧੀ ਉਹਨਾਂ ਦੇ ਵੱਲੋਂ ਕੀਤੀ ਗਈ ਅਤੇ ਪੁਲਿਸ ਅਧਿਕਾਰੀਆਂ ਨੂੰ ਸਖਤ ਕਾਰਵਾਈ ਦੇ ਹੁਕਮ ਵੀ ਜਿਹੜੇ ਨੇ ਉਹਨਾਂ ਦੇ ਵੱਲੋਂ ਦਿੱਤੇ ਗਏ ਨੇ। ਸੋ ਅੱਗੇ ਵਧਾਂਗੇ, ਗੱਲ ਕਰਦੇ ਹਾਂ ਚਾਈਨਾ ਡੋਰ ਦੀ। ਇਨੇ ਦਿਨੀ ਪੰਜਾਬ ਦੇ ਵਿੱਚ ਚਾਈਨਾ ਡੋਰ ਦਾ ਲਗਾਤਾਰ ਕਹਿਰ ਵੇਖਣ ਨੂੰ ਮਿਲ ਰਿਹਾ। ਭਾਵੇਂ ਚਾਈਨਾ ਡੋਰ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਅਪੀਲ ਕੀਤੀ ਜਾ ਰਹੀ ਹੈ, ਪਰ ਉਸ ਦੇ ਬਾਵਜੂਦ ਵੀ ਕੁਝ ਲਾਲਚੀ ਲੋਕ ਜਿਹੜੇ ਨੇ ਚਾਈਨਾ ਡੋਰ ਨੂੰ ਸਟੋਰ ਕਰਕੇ ਵੇਚਦੇ ਨਜ਼ਰ ਆ ਰਹੇ ਨੇ। CIA ਸਟਾਫ ਅਤੇ ਥਾਣਾ ਥਰਮਲ ਦੀ ਟੀਮ ਦੇ ਵੱਲੋਂ ਚਾਈਨਾ ਡੋਰ ਦਾ ਵੱਡਾ ਜ਼ਖੀਰਾ ਜਿਹੜਾ ਫੜਿਆ ਗਿਆ ਹੈ। ਵੱਡੀ ਗਿਣਤੀ ਦੇ ਵਿੱਚ ਗੱਟੂ ਜਿਹੜੇ ਨੇ ਪਲਾਸਟਿਕ ਦੀ ਡੋਰ ਦੇ, ਖੂਨੀ ਡੋਰ ਦੇ, ਜਿਸ ਨੂੰ ਚਾਈਨਾ ਡੋਰ ਕਿਹਾ ਜਾਂਦਾ, ਉਸ ਤੇ ਬਰਾਮਦ ਕੀਤੇ ਗਏ ਨੇ। ਬਠਿੰਡਾ ਦੇ ਗਿੱਲਪੱਤੀ ਨੇੜੇ ਬਣੇ ਇੱਕ ਗਡਾਊਨ ਦੇ ਵਿੱਚ ਇਹਨਾਂ ਨੂੰ ਬਰਾਮਦ ਕੀਤਾ ਗਿਆ ਹੈ। ਪੁਲਿਸ ਦੇ ਵੱਲੋਂ ਇਹ ਕਾਰਵਾਈ ਜਿਹੜੀ ਹੈ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਕੀਤੀ ਗਈ ਹੈ। ਤਾਂ ਗੋਦਾਮ ਦੇ ਵਿੱਚੋਂ ਚਾਰ ਸੌ ਚਾਈਨਾ ਡੋਰ ਦੇ ਗੱਟੂ ਬਰਾਮਦ ਹੋਏ ਨੇ, ਵੱਡੀ ਗਿਣਤੀ ਹੈ। CIA ਸਟਾਫ ਦੋ ਦੇ ਇੰਚਾਰਜ ਕਰਨਦੀਪ ਸਿੰਘ ਇੰਸਪੈਕਟਰ ਨੇ ਦੱਸਿਆ ਕਿ ਸਾਨੂੰ ਗੁਪਤ ਸੂਚਨਾ ਮਿਲੀ ਸੀ ਅਤੇ ਉਸ ਆਧਾਰ ਤੇ ਅਸੀਂ ਛਾਪੇਮਾਰੀ ਕੀਤੀ ਤੇ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਤਕਰੀਬਨ ਚਾਰ ਸੌ ਗੱਟੂ ਜਿਹੜੇ ਨੇ ਚਾਈਨਾ ਡੋਰ ਦੇ ਬਰਾਮਦ ਕੀਤੇ ਗਏ ਅਤੇ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀ ਦੇ ਖਿਲਾਫ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਉਹਨਾਂ ਦੇ ਵੱਲੋਂ ਉਸ ਵਿਅਕਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਚਾਈਨਾ ਡੋਰ ਕਿੱਥੋਂ ਲੈ ਕੇ ਆਇਆ, ਕਿਹਨਾਂ ਕਿਹਨਾਂ ਲੋਕਾਂ ਨੂੰ ਵੇਚੀ ਹੈ ਤੇ ਉਹਨਾਂ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਮਨੁੱਖੀ ਜੀਵਨ ਦੇ ਲਈ ਖਤਰਨਾਕ ਹੈ ਚਾਈਨਾ ਡੋਰ, ਇਸ ਦੀ ਵਰਤੋਂ ਨਾ ਕੀਤੀ ਜਾਵੇ ਤੇ ਨਾ ਹੀ ਇਸ ਨੂੰ ਵੇਚਿਆ ਜਾਵੇ। ਤਾਂ ਕਾਨੂੰਨੀ ਕਾਰਵਾਈ ਜਿਹੜੀ ਹੈ ਵਿਅਕਤੀ ਦੇ ਖਿਲਾਫ ਕੀਤੀ ਜਾਵੇਗੀ। ਚਾਰ ਸੌ ਗੱਟੂ ਜਿਹੜੇ ਨੇ ਚਾਈਨਾ ਡੋਰ ਦੇ ਬਰਾਮਦ ਹੋਏ ਨੇ, ਵੱਡਾ ਜ਼ਖੀਰਾ ਜਿਹੜਾ ਆ ਉਹ ਪ੍ਰਾਪਤ ਹੋਇਆ ਹੈ। ਹਾਲਾਂਕਿ ਜੇਕਰ ਗੱਲ ਕਰ ਲਈ ਜਾਵੇ ਤਾਂ ਪੁਲਿਸ ਦੇ ਵੱਲੋਂ ਸਮੇਂ-ਸਮੇਂ ਤੇ ਛਾਪੇਮਾਰੀ ਮੁਹਿੰਮ ਜਿਹੜੀ ਆ ਲਗਾਤਾਰ।
ਅਹ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਚਾਈਨਾ ਡੋਰ ਦੇ ਖਿਲਾਫ ਜਿਹੜੀ ਚਲਾਈ ਗਈ ਮੁਹਿੰਮ ਦੇ ਤਹਿਤ ਅਸੀਂ ਸੀ ਸਟਾਫ ਟੂ ਦੀ ਪੁਲਿਸ ਪਾਰਟੀ ਨੂੰ ਕੱਲ੍ਹ ਇੱਕ ਸਫਲਤਾ ਮਿਲੀ, ਜਿਸ ਦੇ ਵਿੱਚ ਇੱਕ ਵਿਅਕਤੀ ਨੂੰ ਜਿਹੜਾ ਚਾਰ ਸੌ ਗੁੱਟੇ ਜਿਹੜੇ ਚਾਈਨਾ ਡੋਰ ਦੇ ਪਾਬੰਦੀਸ਼ੁਦਾ ਦੇ ਨਾਲ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ, ਜਿਸ ਦੇ ਖਿਲਾਫ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਥਰਮਲ ਦੇ ਵਿੱਚ ਇਸ ਦੇ ਖਿਲਾਫ ਜਿਹੜੀ ਇਹ ਐਫ I R ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲੈ ਕੇ ਜਾ ਰਹੀ ਹੈ।
ਇਹ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ, ਇਹ ਵਿਅਕਤੀ, ਇਹਦਾ ਨਾਮ ਸਤੀਸ਼ ਕੁਮਾਰ ਹੈ। ਇਹਦੇ ਖਿਲਾਫ ਪਹਿਲਾਂ ਦੋ ਆਲਰੇਡੀ ਪਰਚੇ ਦਰਜ ਨੇ, ਇੱਕ ਥਾਣਾ ਥਰਮਲ ਦੇ ਵਿੱਚ ਤੇ ਇੱਕ ਪੀਐਸ ਕੋਤਵਾਲੀ ਦੇ ਵਿੱਚ ਪਹਿਲਾਂ ਦੋ ਪਰਚੇ ਦਰਜ ਨੇ।
ਕਾਹਦੇ ਕਾਹਦੇ ਦਰਜ ਨੇ?
ਇਹ ਜੀ ਚਾਈਨਾ ਡੋਰ ਦੇ ਹੀ ਪਰਚੇ ਦਰਜ ਨੇ ਤੇ ਕੁਝ ਪਟਾਕਿਆਂ ਦੇ ਇਹਦੇ ਖਿਲਾਫ ਜਿਹੜੇ ਪਰਚੇ ਦਰਜ ਨੇ।
ਇਹ ਕਿੱਥੋਂ ਲੈ ਕੇ ਆਏ ਤੇ ਕਿੱਥੇ ਇਹਨੇ ਅੱਗੇ ਸਪਲਾਈ ਕਰਨੀ ਸੀ?
ਦੇਖੋ, ਇਹ ਕਿੱਥੋਂ ਚਾਈਨਾ ਡੋਰ ਆਈ ਜਾਂ ਕਿੱਥੇ ਜਾਣੀ ਹੈ, ਇਹਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਅਸੀਂ ਉਹਦੀ ਤਹਿ ਤੱਕ ਜਾਵਾਂਗੇ। ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਹੋਰ ਵੀ ਇਹਦੇ ਵਿੱਚ ਕੋਈ ਇਨਵੋਲਵ ਹੈਗਾ ਇਹਦੇ ਨਾਲ?
ਨਹੀਂ, ਦੇਖੋ, ਫਿਲਹਾਲ ਤਾਂ ਅਜੇ ਇੱਕ ਵਿਅਕਤੀ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਹੈ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੇ ਇਹਦੇ ਵਿੱਚ ਕਿਸੇ ਦੀ ਹੋਰ ਦੀ ਵੀ ਸ਼ਮੂਲੀਅਤ ਪਾਈ ਜਾਊਗੀ ਤਾਂ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਕਿੱਥੋਂ ਦਾ ਰਹਿਣ ਵਾਲਾ ਤੇ ਕੰਮ ਕੀ ਕਰਦਾ ਹੈ?
ਇਹ ਜੀ ਇਹਦੀ ਪਤੰਗਾਂ ਦੀ ਦੁਕਾਨ ਹੈ, ਇਹ ਅਮਰੀਕ ਸਿੰਘ ਰੋਡ ਦਾ ਇਹ ਵਿਅਕਤੀ ਰਹਿਣ ਵਾਲਾ, ਆਰੀਆ ਸਮਾਜ ਚੌਂਕ ਦੇ ਵਿੱਚ ਪਤੰਗਾਂ ਦੀ ਦੁਕਾਨ ਦਾ ਜਿਹੜਾ ਕੰਮ ਕਰਦਾ ਤੇ ਇਹ ਲੋਕਲ ਬਠਿੰਡਾ ਦਾ ਰਹਿਣ ਵਾਲਾ।
ਹੁਣ ਇਹ ਫੜੇ ਕਿੱਥੋਂ ਗਏ ਜਿਹੜੇ ਕਿੱਥੋਂ ਫੜੇ ਗਏ?
ਇਹ ਜੀ ਇਹਨਾਂ ਨੇ ਇੱਕ ਗੋਡਾਊਨ ਬਣਾਇਆ ਹੋਇਆ ਸੀ ਗਿੱਲਪੱਤੀ ਦੇ ਵਿੱਚ, ਥਾਣਾ ਥਰਮਲ ਦੇ ਅੰਡਰ ਪੈਂਦਾ ਏਰੀਆ। ਉਹ ਗੋਡਾਊਨ ਦੇ ਵਿੱਚੋਂ ਜਿਹੜੀ ਇਹ ਰਿਕਵਰੀ ਜਿਹੜੀ ਇਹਨਾਂ ਤੋਂ ਕੀਤੀ ਗਈ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ? ਕਾਫੀ ਪਰਚੇ ਵੀ ਦਰਜ ਹੁੰਦੇ, ਫੜੇ ਵੀ ਜਾਂਦੇ, ਪਰ ਫਿਰ ਵੀ ਚਾਈਨਾ ਡੋਰ ਆ ਜਿਹੜੀ ਵਿਕਦੀ ਹੈ।
ਦੇਖੋ ਜੀ, ਸਾਡੀ ਤਾਂ ਲੋਕਾਂ ਨੂੰ ਇਹੀ ਅਪੀਲ ਹੈ, ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਹੋ ਜਿਸ ਤਰ੍ਹਾਂ ਦੇ ਇਹਦੇ ਚਾਈਨਾ ਡੋਰ ਦੇ ਜੋ ਵੀ ਮਾੜੇ ਪ੍ਰਭਾਵ ਨੇ ਜਾਂ ਜੋ ਵੀ ਵੀਡੀਓ ਵਾਇਰਲ ਹੁੰਦੀਆਂ ਨੇ, ਅਸੀਂ ਡੇਲੀ ਦੇਖਦੇ ਹਾਂ। ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਸ ਤਰ੍ਹਾਂ ਦੀ ਜਿਹੜੀ ਚਾਈਨਾ ਡੋਰ ਦੀ ਜਿਹੜੀ ਵਰਤੋਂ ਨਾ ਕੀਤੀ ਜਾਵੇ।
ਪਹਿਲਾਂ ਵੀ ਇਸ ਤੇ ਵੀ ਹੈਗੇ।
ਤੇ ਉਧਰ ਪਟਿਆਲਾ ਦੇ ਫੀਲਖਾਨਾ ਸਕੂਲ ਦੇ ਵਿੱਚ ਇੱਕ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ ਹੈ, ਜਿਸ ਦੇ ਚੱਲਦਿਆਂ ਹੰਗਾਮੇ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ ਜਿਹੜਾ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਕਰ ਦਿੱਤਾ ਗਿਆ। ਇਸ ਹੰਗਾਮੇ ਦੇ ਵਿੱਚ ਸਕੂਲ ਦੇ ਵਿੱਚ ਬਾਹਰੋਂ ਕੁਝ ਆਊਟਸਾਈਡ ਨੌਜਵਾਨ ਜਿਹੜੇ ਨੇ ਸਕੂਲ ਦੇ ਵਿੱਚ ਦਾਖਲ ਹੋ ਜਾਂਦੇ ਨੇ। ਜਦੋਂ ਸਿਕਿਉਰਿਟੀ ਗਾਰਡ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਤਾਂ ਨੌਜਵਾਨਾਂ ਦੇ ਵੱਲੋਂ ਉਸ ਗਾਰਡ ਦੇ ਉੱਤੇ ਹੀ ਹਮਲਾ ਕਰ ਦਿੱਤਾ ਗਿਆ। ਸਾਰਾ ਮਾਮਲਾ ਕੀ ਰਿਹਾ, ਸਕੂਲ ਦੇ ਪ੍ਰਮੁੱਖ ਅਧਿਕਾਰੀਆਂ ਤੋਂ ਜਾਣਦੇ ਹਾਂ।
ਤਾਂ ਕੱਲ ਨੂੰ ਦੋ ਤਿੰਨ ਮੁੰਡੇ ਆਏ, ਬੱਚਿਆਂ ਦੇ ਪੇਪਰ ਚੱਲ ਰਹੇ, ਤਿੰਨ ਵਜੇ ਤੋਂ ਬਾਅਦ ਬੱਚੇ ਕਿਉਂਕਿ ਬਾਹਰ ਭੇਜਦੇ ਅਸੀਂ, ਤਾਂ ਉਹਨਾਂ ਨੂੰ ਮੁੰਡੇ ਅੰਦਰ ਆ ਗਏ, ਦੋ ਸਿਵਲ 'ਚ ਸੀਗੇ ਮਾਜਰੀ ਦੇ, ਤੁਹਾਨੂੰ ਪਤਾ ਹੀ ਕੈਸੇ ਹੁੰਦੇ ਜਿਹੜੇ ਆਪਣੀ ਢੀਰੂ ਦੀ ਮਾਜਰੀ ਹੈ। ਤਾਂ ਉਹ ਮੁ- ਮੁੰਡੇ ਅੰਦਰ ਆਏ ਤਾਂ ਅਸੀਂ ਉਹਨਾਂ ਨੂੰ ਜਿਵੇਂ ਬਾਹਰ ਕੱਢਿਆ ਤਾਂ ਉਹ ਅੰਦਰ ਦੇਖਿਆ ਅਸੀਂ ਸਿੱਟਾ ਸੱਟਾ ਜੀ ਪਿਲਾ ਰਹੇ ਸੀਗੇ। ਤਾਂ ਉਸ ਦੇ ਕਾਰਨ ਉਹ ਮੁੰਡਾ ਜਿਵੇਂ ਬਾਹਰ ਨੂੰ ਭੱਜਿਆ ਸੀ, ਕੜਾਲੇ ਚੌਂਕ ਤੱਕ ਉਹਨੂੰ ਭਜਾਉਂਦੇ ਭਜਾਉਂਦੇ ਡੰਡਾ ਮਾਰਦੇ ਮਾਰਦੇ ਗਏ ਨੇ, ਉਹ ਭੱਜ ਗਿਆ, ਫੇਰ ਵੀ ਨਿਕਲ ਗਏ। ਅੱਜ ਫੇਰ ਆ ਕੇ ਫੀਲਖਾਨਾ ਸਕੂਲ ਦੇ ਆਪਣੇ ਬਾਹਰ ਲਗਾਇਆ ਸੀ ਉਹਨਾਂ ਨੇ ਮੁੰਡਿਆਂ ਨੇ ਧਰਨਾ, ਇਹੀ ਮਾਜਰੀ ਵਾਲੇ ਸੀਗੇ ਬਾਈਕਾਂ ਤੇ। ਉਹ ਅੰਦਰ ਨੂੰ ਅਸੀਂ ਦੋ ਮੁੰਡੇ ਜਿਹੜੇ ਕੱਲ੍ਹ ਵਾਲੇ, ਜਿਹੜਾ ਇੱਕ ਕੱਲ੍ਹ ਵਾਲਾ ਸੀ ਤੇ ਅੱਜ ਇੱਕ ਨਵਾਂ ਸੀ ਜਿਹੜਾ, ਇੱਕ ਸ਼ਾਇਦ ਆਪਣੇ ਇੱਥੇ ਸਟੂਡੈਂਟ ਵੀ ਹੈਗਾ ਦਸਵੀਂ ਦਾ। ਤਾਂ ਉਹ ਮੁੰਡੇ ਅਸੀਂ ਦੋ ਜਿਹੜੇ ਫੜੇ ਪਏ ਸੀ, ਜ਼ਬਤ ਕਰ ਰੱਖੇ ਸੀ ਅੰਦਰ ਪ੍ਰਿੰਸੀਪਲ ਸਰ ਡਾਕਟਰ ਰਜੀਸ਼ਨ ਰਜਨੀ ਰਜਨੀਸ਼ ਗੁਪਤਾ ਵੱਲ ਜਿਹੜੇ ਆਪਾਂ ਅਸੀਂ ਲੈ ਗਏ ਸੀਗੇ। ਤਾਂ ਉਹਨਾਂ ਨੂੰ ਮੇਰੇ ਚਾਚਾ ਜੀ ਜ- ਜਸਵੀਰ ਸਿੰਘ ਜੀ ਲੈ ਗਏ ਸੀ। ਤਾਂ ਅੰਦਰੋਂ ਜਿਵੇਂ ਹੀ ਆਏ ਨੇ, ਗੇਟ ਦੇ ਬਾਹਰ ਸਾਹਮਣੇ ਗੇਟ ਹੈ, ਉਹ ਗੇਟ ਦੇ ਬਾਹਰ ਤੋਂ ਆਏ ਨੇ ਤਾਂ ਉਹ ਮੁੰਡਾ ਇੱਕ ਦਾਤੀ ਜੀ ਲੈ ਕੇ ਆਇਆ। ਉਹ ਕਹਿੰਦਾ ਤੁਸੀਂ ਮੇਰੇ ਭਰਾ ਨੂੰ ਕਿਵੇਂ ਫੜਿਆ ਹੈ, ਮੇਰੇ ਭਰਾ ਨੂੰ ਕਿਵੇਂ ਫੜਿਆ? ਜੇ ਗਲਤੀ ਹੋਏਗੀ ਤਾਂ ਹੀ ਆਪਾਂ ਫੜेंगे, ਆਪਾਂ ਕਿਸੇ ਨੂੰ ਅੰਜਾਇਜ਼ ਤਾਂ ਨਹੀਂ ਫੜ ਸਕਦੇ। ਤਾਂ ਉਹ ਜਿ- ਜਿਵੇਂ ਉਹਦੇ ਮ, ਭਰਾ ਨੂੰ ਫੜਿਆ ਤਾਂ ਉਹ ਕਹਿੰਦਾ, ਉਹ ਅਸੀਂ ਉਹਨੂੰ ਕਿਹਾ ਕਿ ਅੰਦਰ ਆ ਜਾ, ਪ੍ਰਿੰਸੀਪਲ ਸਰ ਕੋਲ ਆਪਾਂ ਗੱਲ ਕਰਦੇ ਪਿਆਰ ਨਾਲ, ਕੀ ਕਰਤੂਤ ਕੀਤੀ ਤੈਨੂੰ ਨਹੀਂ ਪਤਾ, ਜੇਕਰ ਜੇ ਤੂੰ ਵੀ ਵੱਡਾ ਬਦਮਾਸ਼ ਹੈ ਤੂੰ ਵੀ ਅੰਦਰ ਆ ਜਾ ਫਿਰ ਉਹਨਾਂ ਨਾਲ।
ਉਹ ਬਾਹਰ ਤੇ ਅਸਲ 'ਚ ਉਹਨੇ ਦਾਤੀ ਕੱਢ ਲਿੱਤੀ ਸੀ ਆਪਣੀ, ਲਾ ਕੇ ਸੁੱਡੇ ਦਾਤੀ ਕੱਢ ਕੇ ਫੇਰਨ ਜੀ ਲੱਗਿਆ, ਲੈ ਲੈ ਦਾਤੀ, ਲੈ ਦਾਤੀ। ਅਸੀਂ ਪਿੱਛੇ ਨੂੰ ਆਏ, ਜਿਵੇਂ ਫੜਨ ਜਾ ਰਿਹਾ ਦਾਤੀ ਜੀ ਕੱਢੀ ਉਹਨੇ, ਤਾਂ ਅਸੀਂ ਸਾਰੇ ਪਿੱਛੇ ਨੂੰ ਆਏ। ਮੇਰੇ ਚਾਚਾ ਜੀ ਦੇ ਉਹ ਕਿਉਂਕਿ ਫੌਜ 'ਚ ਰਿਟਾਇਰ ਸੀ, ਉਹਨਾਂ ਨੇ ਜਿਹੜੇ ਸਟੈਪ ਕਿੱਥੇ ਪਏ ਨੇ ਉਹ ਕਰ ਰਹੇ ਸੀ ਉਹਨਾਂ ਨਾਲ। ਕਹਿੰਦੇ ਤੂੰ ਆ ਕੇ ਬਹੁਤ ਕੈਮਰੇ ਵਿੱਚ ਸੀਸੀਟੀਵੀ ਕੈਮਰੇ ਰਿਕਾਰਡਿੰਗ ਵੀ ਹੋਈ ਹੈ, ਤਾਂ ਉਹਨਾਂ ਨੂੰ ਫੜਿਆ ਵੀ ਸੀਗਾ, ਤਾਂ ਫਿਰ ਵੀ ਛੁੱਟ ਕੇ ਭੱਜ ਗਿਆ। ਤਾਂ ਗੇਟ ਦੇ ਆਪਾਂ ਮੇਨ ਗੇਟ ਤੇ ਆਪਾਂ ਫੀਲ ਖਾਨਾ ਸਕੂਲ ਦੇ, ਤਾਂ ਅਸੀਂ ਜਿਵੇਂ ਲੋਕ ਲਾਉਣ ਲੱਗੇ, ਮੈਂ ਭੱਜ ਕੇ ਜਾ ਕੇ, ਤਾਂ ਫਿਰ ਕਹਿੰਦੇ ਤੂੰ ਲੋਕ ਲਾਊਗਾ, ਤਾਂ ਫਿਰ ਉਹਨੇ ਦਾਤੀ ਫੇਰ ਕੱਢੀ ਤਾਂ ਬਾਹਰ ਨੂੰ ਭੱਜ ਗਿਆ। ਤਾਂ ਆਪਣਾ ਡਿਵੀਜ਼ਨ ਨੰਬਰ ਦੋ ਦੇ ਫਿਰ ਆਏ ਨੇ ਦੋ ਦੋ ਥਾਣੇਦਾਰ, ਜਿਹੜੇ ਦੋ ਮੁੰਡੇ ਜ਼ਬਤ ਕਰ ਰੱਖੇ ਸੀ ਤਾਂ ਲੈ ਗਏ ਨੇ। ਤਾਂ ਇੱਕ ਆਪਣੇ ਜਿਹੜਾ ਦਸਵੀਂ ਸਟੂਡੈਂਟ ਹੈ ਤੇ ਇੱਕ ਹੋਰ ਜਿਹੜਾ ਵੱਡਾ ਆਪਣੇ ਆਪ ਨੂੰ ਬਦਮਾਸ਼ ਬੰਦਾ ਫਿਰਦਾ ਸੀ, ਦੋਨੋਂ ਫੜ ਕੇ ਜ਼ਬਤ ਦੋ ਨੰਬਰ ਡਿਵੀਜ਼ਨ 'ਚ ਨੇ।
ਜਿਹੜੀਆਂ ਕੱਲ ਸਿਗਰਟਾਂ ਪਿਲਾ ਰਹੇ ਸੀ, ਸਕੂਲ ਦੇ ਪ੍ਰੈਮਿਸਿਸ ਦੇ ਅੰਦਰ ਪਿਲਾ ਰਹੇ ਸੀਗੇ?
ਸਕੂਲ ਦੇ ਅੰਦਰ ਕਹਿੰਦੇ ਕਿ ਅਸੀਂ ਆਪਣੇ ਭਾਈ ਨੂੰ ਲੈਣ ਜਾਣਾ ਹੈ ਜੀ। ਅਸੀਂ ਤਾਂ ਤਾਂ ਹੀ ਅੱਗੋਂ ਗੇਟ ਤੋਂ ਜਾਣ ਦਿੰਦੇ, ਅਸੀਂ ਕਿਸੇ ਨੂੰ ਮਨਾ ਨਹੀਂ ਕਰ ਸਕਦੇ। ਜੇ ਅੱਜ ਆਪਾਂ ਇਕੱਲੇ ਇਕੱਲੇ ਮਨਾ ਕਰਨ ਲੱਗ ਜੇ ਫਿਰ ਤਾਂ ਇੱਕ ਗਲਤ ਗੱਲ ਹੋ ਜਾਂਦੀ ਹੈ ਕਿ ਸਾਡੇ ਤੇ ਗਲਤ ਹੈ ਕਿ ਕਿ ਹਾਂ ਬੱਚੇ ਦੇ ਮਾਪਿਆਂ ਨੂੰ ਅੰਦਰ ਨਹੀਂ ਵੜਨ ਦਿੰਦੇ।
ਸਿਗਰਟਾਂ ਸਕੂਲ ਦੇ ਅੰਦਰ ਪਿਲਾ ਰਹੇ ਸੀ?
ਹਾਂ, ਅੰਦਰ ਨੂੰ ਆ ਕੇ ਜੀ।
ਅੰਦਰ ਪਿਲਾ ਰਹੇ ਸੀਗੇ।
ਹਾਂਜੀ।
ਅੱਜ ਜਦੋਂ ਗੱਲਬਾਤ ਹੋਈ ਹੈ, ਅੱਜ ਇਹ ਇਕੱਠੇ ਹੋ ਗਏ ਸੀਗੇ, ਅੱਜ ਇਹ ਕਿੰਨੇ ਬੰਦੇ ਇਕੱਠੇ ਹੋ ਗਏ ਸਕੂਲ ਦੇ ਬਾਹਰ?
ਸਕੂਲ ਦੇ ਬਾਹਰ ਘੱਟੋ ਘੱਟ ਪੱਚੀ ਦੀ ਬੱਚਾ ਸੀਗਾ। ਮੈਂ ਇਸ ਵੀ ਦਾ ਮਾਨ ਰੋਡ 'ਚ ਲੱਗਿਆ, ਤੁਹਾਨੂੰ ਦੱਸਿਆ ਮੈਨੂੰ ਫੋਨ ਆਇਆ ਚਾਚੇ ਤੇ, ਕਹਿੰਦੇ ਕਿ ਅਰ- ਅਰਵਿੰਦਰ ਬੇਟਾ ਜਲਦੀ ਆ ਜਾਓ, ਕੱਲ੍ਹ ਵਾਲੇ ਬੇਟੇ ਨੇ।
ਤੁਹਾਡੇ ਚਾਚਾ ਜੀ ਦਾ ਕੀ ਨਾਮ ਹੈ?
ਜ- ਜਸਵੀਰ ਸਿੰਘ ਜੀ।
ਜਸਵੀਰ ਸਿੰਘ ਜੀ ਕੀ ਲੱਗੇ ਹੋਏ ਨੇ ਉਰੇ?
ਉਹਰੇ ਆਪਣੇ ਪੈਸਕੋ ਸਿਕਿਉਰਿਟੀ 'ਚ ਨੇ ਜੀ।
ਸਿਕਿਉਰਿਟੀ 'ਚ ਨੇ।
ਹਾਂਜੀ।
ਜਦੋਂ ਸਕ- ਜਦੋਂ ਇਹ ਲੜਾਈ ਹੋਈ ਹੈ ਤਾਂ ਜਿਹੜੀ ਤੁਸੀਂ ਕਹਿ ਰਹੇ ਹੋ ਦਾਤੀ ਘੁਮਾਈ ਹੈ, ਕੀ ਉਹ ਦਾਤੀ ਕਿਸੇ ਤੇ ਲੱਗੀ ਵੀ ਹੈ?
ਦਾਤੀ ਲੱਗੀ ਹੈ ਮੇਰੇ ਚਾਚੇ ਜੀ ਦੇ। ਉਹ, ਜੇਕਰ ਮੇਰੇ ਚਾਚੇ ਦੇ ਬਾਹਰ ਤੋਂ ਦੋ ਮੁੰਡੇ ਫੜ ਕੇ ਲੈ ਕੇ ਆਏ, ਗੇਟ ਦੇ ਬਾਹਰ ਵੀ ਕਰਨਗੇ, ਉਹ ਤਾਂ ਫੜ ਕੇ ਲੈ ਕੇ ਆਣਗੇ ਹੀ ਅੰਦਰ। ਜਿਹੜੇ ਬਦਮਾਸ਼ ਬੰਦੇ, ਜੇਕਰ ਦੋ ਬਦਮਾਸ਼ ਫੜੇਂਗੇ ਕੱਲ ਨੂੰ ਤਾਂ ਹੀ ਚਾਰ ਬਦਮਾਸ਼ ਫੜੇ ਜਾਣਗੇ। ਨਾ
ਤੁਹਾਨੂੰ ਉਹਨਾਂ ਦਾ ਨਾਮ ਪਤਾ ਜੋ ਮੁੰਡਿਆਂ ਦਾ ਜਿਹੜੇ ਤੁਸੀਂ ਬਦਮਾਸ਼ ਦੱਸ ਰਹੇ ਹੋ?
ਨਾ ਸਰ, ਉਹ ਸਰ ਪਹਿਲੀ ਵਾਰ ਫਸਟ ਟਾਈਮ ਹੋਇਆ ਸਰ, ਮਾਜਰੀ ਦੇ, ਪਰ ਇੰਨਾ ਪਤਾ ਢੀਰੂ ਦੀ।
ਤੁਹਾਡੇ ਚਾਚਾ ਜੀ ਦੇ ਦਾਤੀ ਕਿੱਥੇ ਕਿੱਥੇ ਵੱਜੀ ਹੈ?
ਨੱਕ ਤੇ ਲੱਗੀ, ਫੋਟੋ ਦਿਖਾ ਸਕਦੇ ਅਸੀਂ ਸਰ, ਤੁਹਾਨੂੰ ਸ਼ੇਅਰ ਕਰ ਸਕਦੇ ਹਾਂ।
ਹੋਰ ਕਿੱਥੇ ਲੱਗੀ ਹੈ ਨੱਕ ਤੇ?
ਨੱਕ ਤੇ, ਹੱਥ ਤੇ ਸਰ, ਨੱਕ ਤੇ ਦੱਤ ਹੱਥ ਤੇ ਲੱਗੀ ਬਹੁਤ ਦਬਾ ਕੇ ਸਰ, ਜਿਹੜੀ ਨਹੀਂ ਲੱਗਣ ਵਾਲੀ ਸੀ, ਹੱਥ ਇੱਥੋਂ ਪੱਟ ਗਿਆ ਉਂਗਲ ਮਾਸ।
ਅੱਛਾ, ਹੁਣ ਤੁਹਾਡੇ ਚਾਚਾ ਜੀ ਕਿੱਥੇ ਨੇ?
ਆਪਣੇ ਰਜਿੰਦਰਾ ਚ ਸਰ।
ਕੌਣ ਲੈ ਕੇ ਗਿਆ ਰਜਿੰਦਰਾ ਚ ਉਹਨਾਂ ਨੂੰ?
ਸਕੂਲ ਦੇ ਸਰ ਲੈ ਕੇ ਗਏ ਨੇ ਚਾਰ ਪੰਜ ਸਰ,
ਕਿ ਸਕੂਲ ਦੇ ਸਰ ਦਾ ਕੀ ਨਾਮ ਹੈ ਜਿਹੜੇ ਲੈ ਕੇ ਗਏ ਆ?
ਅਮਰਦੀਪ ਸਿੰਘ ਤੇ ਤਿੰਨ ਚਾਰ ਜਿਹੜੇ ਹੋਰ ਉਹਨਾਂ ਨਾਲ ਦੇ ਨੇ ਕਲੈਰੀਕਲ ਚ ਸਰ, ਉਹ ਉਹ ਨਾਲ ਲੈ ਕੇ ਗਏ ਨੇ ਜੀ।
ਤੇ ਜਿਹੜੇ ਜਦੋਂ ਇਹ ਲੜਾਈ ਹੋਈ ਹੈ ਤਾਂ ਸਕੂਲ ਦੇ ਮੁੰਡੇ ਵੀ ਤੁਹਾਡੇ ਕੁਝ ਨਾਲ ਸੀਗੇ ਜਿਹੜੇ ਅੰਦਰ ਸਕੂਲ ਪੜ੍ਹਦੇ ਹੋਣਗੇ, ਕਿ ਸਾਰੇ ਆਊਟਸਾਈਡਰ ਸੀਗੇ?
ਇਹ ਇੱਕ ਜਿਹੜਾ ਮੁੰਡਾ ਸੀ ਅੰਦਰ ਤੱਕ, ਉਹਦੀ ਮਾਂ ਪਿਓ ਆਈ ਹੈ ਬਾਹਰ, ਕਹਿੰਦੀ ਕਿ ਤੁਸੀਂ ਮੇਰੇ ਮੁੰਡੇ ਨੂੰ ਫੜਿਆ। ਤਾਂ ਥਾਣੇ ਵਾਲੇ ਨੇ ਕਿਹਾ ਤੂੰ ਵੱਡੇ ਤੂੰ ਵੱਡੀ ਆਪਣੇ ਆਪ ਨੂੰ ਜ਼ਿਆਦਾ ਨਾ ਮੰਨ, ਤੂੰ ਤੂੰ ਦੋ ਦੋ ਹਾਂ ਕਿ ਕਹਿ ਰਹੀ, ਕਹਿੰਦੀ ਕਿ ਉਹਦੀ ਮਾਤਾ ਵੀ ਆਈ ਹੈ ਬਾਹਰ, ਕਹਿੰਦੀ ਕਿ ਇਹ ਮੇਰਾ ਮੁੰਡਾ ਇੱਥੇ ਦਸਵੀਂ ਪੜ੍ਹਦਾ, ਉਹ ਵੀ ਜ਼ਿਆਦਾ ਆਪਣੇ ਆਪ ਨੂੰ ਬਦਮਾਸ਼ ਜੀ ਬਣ ਰਹੀ ਸੀਗੀ।
ਉਹ ਤੁਹਾਡੇ ਸਕੂਲ ਦਾ ਮੁੰਡਾ ਉਰੇ ਪੜ੍ਹਦਾ ਉਹ? ਨਹੀਂ ਨਹੀਂ, ਬਦਮਾਸ਼ ਨਹੀਂ ਬਣ ਰਹੇ ਸੀ। ਜਦੋਂ ਸਕੂਲ ਪੜ੍ਹਦਾ ਜਿਹੜਾ ਬੱਚਾ, ਤੁਹਾਡੇ ਜਿਹੜੇ ਬੱਚੇ ਅੰਦਰ ਪੜ੍ਹਦੇ ਨੇ, ਉਹ ਬੱਚੇ ਉਹਨਾਂ ਮੁੰਡਿਆਂ ਦੇ ਨਾਲ ਸੀਗੇ?
ਉਹ ਜਿਹੜਾ ਇੱਕ ਮੁੰਡਾ ਸੀ ਉਹ ਉਹ ਉਹਨਾਂ ਦੇ ਕਾਰਨ ਹੀ ਅੰਦਰ ਐਂਟਰ ਹੋਇਆ ਕਿ ਫੀਲ ਕਰਨੇ ਸਕੂਲ 'ਚ ਆਪਣੇ ਭਾਈ ਨੂੰ ਫੜ ਲਿੱਤਾ, ਪਤਾ ਨਹੀਂ ਭਾਈ ਵੀ ਹੈਗਾ ਕਿ ਨਹੀਂ, ਇਹ ਦੋਸਤ ਹੈ। ਤੇ ਜਿਵੇਂ ਫੜਿਆ ਅੰਦਰ,
ਕਿੰਨੇ ਕੁ ਮੁੰਡੇ ਬਾਹਰਲੇ ਐਂਟਰ ਹੋਏ ਸੀ ਸਕੂਲ ਦੇ ਵਿੱਚ?
ਬਾਹਰਲੇ ਮੁੰਡੇ ਪੱਚੀ ਤੀਹ ਆ ਗਏ ਜਿਹੜੇ, ਉਹ ਇਕੱਲੇ ਹੀ ਆਏ ਸੀ ਪਰ ਦਾਤੀ ਲੈ ਕੇ। ਉਸ ਵੇਲੇ ਕਹਿੰਦੇ ਤੁਸੀਂ ਅਸੀਂ ਭਰਾ ਨੂੰ ਫੜਿਆ। ਅਸੀਂ ਕਿਹਾ ਆ ਜਾ ਭਾਈ, ਆਪਾਂ ਪਿਆਰ ਨਾਲ ਗੱਲ ਕਰ ਲੈਂਦੇ, ਕੀ ਕਰਤੂਤ ਕੀਤੀ ਜਾਏ, ਤੂੰ ਵੀ ਵੱਡਾ ਬਦਮਾਸ਼ ਹੈ, ਤੂੰ ਵੀ ਨਾਲ ਆ ਜਾ ਇਹਨਾਂ ਨਾਲ, ਆਪਾਂ ਥਾਣੇ ਵਾਲੇ ਬੁਲਾਏ ਪਏ ਆਪਾਂ ਨੇ। ਤਾਂ ਉਹ ਦੋ ਮਿੰਟ ਦੇ ਸਕਿੰਟ ਦੇ ਅੰਦਰ ਉਹਨਾਂ ਨੇ ਦਾਤੀ ਕੱਢ ਲਈ ਸੀ।
ਸਰ, ਇਹ ਸਕੂਲ ਦਾ ਨਾਮ ਹੈਗਾ ਜੀ ਸਕੂਲ ਆਫ ਐਮੀਨੈਂਸ ਫੀਲਖਾਨਾ ਪਟਿਆਲਾ। ਪਟਿਆਲਾ ਸ਼ਹਿਰ ਦਾ ਬਹੁਤ ਪੁਰਾਣਾ ਵਿਰਾਸਤੀ ਸਕੂਲ ਹੈਗਾ ਤੇ ਮੇਰਾ ਨਾਮ ਹੈਗਾ ਜੀ ਕੰਵਰਜੀਤ ਸਿੰਘ ਧਾਲੀਵਾਲ ਤੇ ਮੈਂ ਲੈਕਚਰਰ ਹਿਸਟਰੀ ਦੀ ਪੋਸਟ ਦੇ ਉੱਤੇ ਇੱਥੇ ਕੰਮ ਕਰ ਰਿਹਾ ਹੈਗਾ। ਮੇਰੇ ਨਾਲ ਸਾਡੇ ਵਾਈਸ ਪ੍ਰਿੰਸੀਪਲ ਮੈਮ ਹੈਗੇ ਨੇ ਮੈਡਮ ਸੁਰਿੰਦਰ ਕੌਰ ਜੀ ਤੇ ਸਾਡੇ ਸ਼ਾਮ ਦੇ ਸ਼ਿਫਟ ਇੰਚਾਰਜ ਹੈਗੇ ਨੇ ਮੈਡਮ ਸਿਮਰਨ ਜੀ ਤੇ ਸਾਡੇ ਸਕੂਲ ਦੇ ਮੀਡੀਆ ਕੋਆਰਡੀਨੇਟਰ ਨੇ ਜੀ ਸ਼੍ਰੀ ਅਕਸ਼ੇ ਕੁਮਾਰ ਜੀ।
ਕੀ ਹੋਇਆ ਸੀ ਅੱਜ ਤੁਹਾਡੇ ਸਕੂਲ ਦੇ ਵਿੱਚ?
ਸਰ, ਅੱਜ ਸਾਨੂੰ ਬਾਹਰੋਂ ਪ੍ਰਿੰਸੀਪਲ ਸਰ ਸੀਗੇ ਉਦੋਂ, ਹੁਣ ਅੱਜ ਅੱਧੀ ਛੁੱਟੀ ਤੇ ਨੇ ਉਹ, ਤੇ ਸਰ ਨੂੰ ਫੋਨ ਆਇਆ ਕਿ ਬਾਹਰ ਕੁਝ ਕੁ ਆਊਟਸਾਈਡਰ ਨੇ, ਕਾਫੀ ਵੱਡੀ ਗਿਣਤੀ ਦੇ ਵਿੱਚ ਨੇ ਤੇ ਉਹਨਾਂ ਦੇ ਕੋਲ ਕੋਈ ਹਥਿਆਰ ਵਗੈਰਾ ਵੀ ਹੈ ਜਿਹੜੇ ਉਹ ਵੀ ਹੈਗੇ ਨੇ। ਤੇ ਫਿਰ ਸਰ ਜਿਹੜੇ ਪ੍ਰਿੰਸੀਪਲ ਸਰ ਸੀਗੇ ਤੇ ਜੀ ਉਹਨਾਂ ਨੇ ਸਾਡੀ ਡਿਊਟੀ ਲਗਾਈ ਕਿ ਜੀ ਤੁਸੀਂ ਬਾਹਰ ਜਾ ਕੇ ਦੇਖੋ ਤੇ ਬੱਚੇ ਨੇ ਜਿਹੜੇ ਆਪਣੇ ਬਿਲਕੁਲ ਸੇਫ ਹੈ ਤੇ ਸਾਊਂਡ ਹੈ ਜਿਹੜੇ ਉਹ ਰਹਿਣੇ ਚਾਹੀਦੇ ਹੈਗੇ ਆ। ਤੇ ਜੇ ਅਸੀਂ ਜਦੋਂ ਬਾਹਰ ਗਏ ਹੈਗੇ ਆ ਤਾਂ ਇੱਕ ਬਹੁਤ ਵੱਡਾ ਟੋਲਾ ਸਰ ਉੱਥੋਂ ਭੱਜ ਗਿਆ ਤੇ ਇੱਕ ਬੱਚਾ ਸੀਗਾ ਜਿਹੜਾ ਕਿ ਸਾਡੇ ਸਕੂਲ ਦਾ ਸੀਗਾ ਤੇ ਉਹਨੇ ਯੂਨੀਫਾਰਮ ਪਾਈ ਹੋਈ ਸੀ, ਉਹ ਸੀਗਾ, ਉਹਦੇ ਨਾਲ ਦੋ ਜਾਣੇ ਹੋਰ ਖੜੇ ਸੀਗੇ। ਤੇ ਸਰ ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਅੰਦਰ ਚਲੋ ਤੇ ਕਿਉਂ ਆਏ ਹੈਗੇ ਹੋ? ਤਾਂ ਜੀ ਉਹ ਸਰ ਜਿਵੇਂ ਹੁੰਦਾ ਹੀ ਹੈ ਵੀ ਨਹੀਂ ਜੀ ਅਸੀਂ ਜਾਣਾ ਹੈ, ਜਿਵੇਂ ਆਪਾਂ ਪੰਜਾਬੀ ਚ ਕਹਿੰਦੇ ਆ ਕਿ ਆਕੜਨਾ। ਤਾਂ ਸਰ ਉਹਦੇ ਵਿੱਚ ਅਸੀਂ ਜਿਹੜਾ ਇੱਕ ਬੱਚਾ ਸੀਗਾ ਜਿਹੜਾ ਸਾਡੇ ਸਕੂਲ ਦਾ ਸੀਗਾ, ਜਿਹੜਾ ਕਿ ਸਕੂਟਰ ਦੇ ਉੱਤੇ ਬੈਠਾ ਸੀਗਾ, ਉਹਦੀ ਅਸੀਂ ਚਾਬੀ ਸੀ ਸਰ ਲੌਕ ਲੈ ਕੇ ਤੇ ਉਹਦੀ ਫੋਟੋ ਖਿੱਚੀ ਸਰ। ਤੇ ਜਿਹੜੇ ਦੋ ਬੱਚੇ ਸੀਗੇ ਉਹਨੂੰ ਲੈ ਕੇ ਅੰਦਰ ਆਏ ਤੇ ਜਿਹੜੇ ਬੱਚੇ ਸੀਗੇ ਸਰ ਉਹਨਾਂ ਕੋਲੇ ਫੋਨ ਵੀ ਹੈਗਾ ਸੀਗਾ। ਤੇ ਸਰ ਉਦੋਂ ਹੀ ਉਹ ਫੋਨ ਕਰਕੇ ਮਤਲਬ ਕਿ ਕਹਿੰਦੇ ਆ ਰਹੇ ਨੇ, ਅਸੀਂ ਆਪਣੇ ਬੱਚਿਆਂ ਨੂੰ ਨਾਲ ਦੇ ਨਾਲ ਕਿਹਾ ਕਿ ਜਿਨ੍ਹਾਂ ਦਾ ਪੇਪਰ ਹੈ ਬੇਟੇ ਪੇਪਰ ਦੇਣ ਜਾਓ, ਜਿਨ੍ਹਾਂ ਦਾ ਪੇਪਰ ਹੋ ਚੁੱਕਿਆ ਹੈਗਾ ਤੇ ਉਹ ਆਪਣੇ ਆਪਣੇ ਘਰਾਂ ਨੂੰ ਜਾਓ। ਤਾਂ ਜਿਹੜੇ ਦੋ ਬੱਚੇ ਸੀਗੇ ਸਰ ਜਦੋਂ ਅੰਦਰ ਆ ਰਹੇ ਸੀ ਤੇ ਇਹਨਾਂ ਨੇ ਫੋਨ ਕੀਤਾ ਵੀ ਆ ਜਾਓ ਫਟਾਫਟ ਆ ਜਾਓ। ਤੇ ਸਰ ਉਸ ਤੋਂ ਬਾਅਦ ਜਦੋਂ ਅੰਦਰ ਆ ਗਏ ਅਸੀਂ ਫੋਨ ਲੈ ਕੇ ਇਹਨਾਂ ਤੋਂ ਤੇ ਇਹਨਾਂ ਨੂੰ ਸਰ ਦਫ਼ਤਰ ਦੇ ਵਿੱਚ ਪ੍ਰਿੰਸੀਪਲ ਸਰ ਦੇ ਕੋਲ ਲਿਆਂਦਾ ਹੈਗਾ। ਤੇ ਉਸ ਤੋਂ ਬਾਅਦ ਸਰ ਅਸੀਂ ਜਿਹੜੀ ਵੀ ਆਪਣੀ ਕਾਰਵਾਈ ਸੀਗੀ ਪੁਲਿਸ ਦੀ ਕਾਰਵਾਈ, ਪਹਿਲਾਂ ਵੀ ਸਰ ਨੇ ਫੋਨ ਕਰਤਾ ਸੀਗਾ ਪੁਲਿਸ ਨੂੰ ਕਿ ਜੀ ਅੱਜ ਕੋਈ ਬਾਹਰ ਗੜਬੜ ਹੋਣ ਵਾਲੀ ਹੈ, ਕਿ ਜੀ ਇੰਨੀ ਪੁਲਿਸ ਆਏਗੀ ਵੀ, ਕਿਉਂਕਿ ਜਦ ਤੱਕ ਸਰ ਕੋਈ ਮਸਲੇ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਕਿਉਂ ਆਏ ਨੇ ਤੇ ਕੋਈ ਵੀ ਅੱਗੇ ਪਿੱਛੇ ਸਰ ਬੱਚਿਆਂ ਦੇ ਨਾਲ ਕਿਸੇ ਦੇ ਨਾਲ ਕੋਈ ਛੋਟੀ ਮੋਟੀ ਕੋਈ ਵਾਰਦਾਤ ਹੋ ਜਾਵੇ ਤੇ ਵੱਡਾ ਰੂਪ ਧਾਰਨ ਕਰ ਜਾਵੇ, ਸਰ ਉਹਨੂੰ ਬਚਾਉਣ ਦੇ ਖਾਤਰ ਅਸੀਂ ਸਰ ਪੁਲਿਸ ਨੂੰ ਇਨਫੋਰਮ ਕਰਤਾ। ਤੇ ਅਸੀਂ ਸਰ ਅੰਦਰ ਖੜੇ ਹੈਗੇ ਆ ਤਾਂ ਸਾਡਾ ਜਿਹੜਾ ਸਿਕਿਉਰਿਟੀ ਗਾਰਡ ਹੈ ਤੇ ਸਰ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਗੇਟ ਤੇ ਜਾਓ ਤੇ ਗੇਟ ਨੂੰ ਸੰਭਾਲੋ, ਕਿਉਂਕਿ ਸਾਡੇ ਜਿਹੜੇ ਇੱਕ ਸਿਕਿਉਰਿਟੀ ਗਾਰਡ ਨੇ ਅੱਜ ਉਹ ਛੁੱਟੀ ਤੇ ਹੈਗੇ ਨੇ। ਤੇ ਇਹ ਸਰ ਜਦੋਂ ਜਾ ਰਹੇ ਨੇ ਜਸਟ ਅੰਦਰ ਹੀ ਥੋੜੀ ਜਿਹੀ ਮਤਲਬ ਕਿ ਬਾਹਰ ਨਿਕਲੇ ਨੇ, ਬਿਲਕੁਲ ਸਕੂਲ ਦੇ ਅੰਦਰ ਸੀ, ਮਤਲਬ ਕਿ ਜਿਹੜਾ ਗੇਟ ਤੋਂ ਤਕਰੀਬਨ ਤਕਰੀਬਨ ਪੰਜਾਹ ਸੱਠ ਮੀਟਰ ਅੰਦਰ, ਤਾਂ ਇੱਕ ਬਾਹਰੋਂ ਆਊਟਸਾਈਡਰ ਆ ਰਿਹਾ ਸੀ। ਇਹਨਾਂ ਨੇ ਪੁੱਛਿਆ ਜੀ ਹਾਂ ਤੂੰ ਭਾਈ ਕੌਣ ਹੈ? ਤੇ ਸਰ ਉਹਨੇ ਨਾਲ ਦੀ ਨਾਲ ਹੀ ਪਿੱਛੇ ਨੂੰ ਹੱਥ ਪਾ ਕੇ ਜੋ ਸਾਡੇ ਸਿਕਿਉਰਿਟੀ ਗਾਰਡ ਦਾ ਕਹਿਣਾ ਹੈਗਾ ਤੇ ਉਹਨਾਂ ਨੇ ਇਹਦੇ ਤੇ ਸਰ ਜੀ ਦਾਤਰ ਸੀਗਾ ਕੋਈ, ਉਹਦੇ ਨਾਲ ਵਾਰ ਕੀਤਾ ਹੈਗਾ। ਤੇ ਕਿਉਂਕਿ ਇਹ ਸਰ ਆਪ ਪੈਸਕੋ ਵੱਲੋਂ ਰੱਖੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ, ਪਹਿਲਾਂ ਇਹ ਸਰ ਆਰਮੀ ਦੇ ਵਿੱਚ ਰਹੇ ਹੋਏ ਨੇ, ਤੇ ਇਹਨਾਂ ਨੇ ਸਰ ਤੁਰੰਤ ਐਕਸ਼ਨ ਕਰਦੇ ਹੋਏ ਸਰ ਆਪਣਾ ਹੱਥ ਅੱਗੇ ਕੀਤਾ ਤੇ ਇਹਨਾਂ ਦੇ ਹੱਥ ਦੇ ਉੱਤੇ ਲੱਗੀ। ਉਸ ਤੋਂ ਬਾਅਦ ਸਰ ਜੀ ਜਦੋਂ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਘੁੰਮ ਕੇ ਜਾਂ ਪਤਾ ਨਹੀਂ ਕਿਵੇਂ ਸਰ ਉਹਦੇ ਵਾਰ ਕੀਤਾ ਜਿਹੜਾ ਕਿ ਉਹਨਾਂ ਦੇ ਨੱਕ ਦੇ ਉੱਤੇ ਜਿਹੜਾ ਹੈਗਾ ਲੱਗਿਆ ਹੈਗਾ। ਉਹ ਲੜਕਾ ਸੀਗਾ ਸਰ ਜਿਹੜਾ ਨਾਲ ਦੀ ਨਾਲ ਮੌਕੇ ਤੋਂ ਜਿਹੜਾ ਸੀਗਾ ਉਹ ਭੱਜ ਗਿਆ।
ਤੇ ਜਿਹੜੇ ਸਿਕਿਉਰਿਟੀ ਗਾਰਡ ਦੱਸ ਰਹੇ ਜਿਹਨੇ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਕਿਹੜੇ ਹਸਪਤਾਲ ਲੈ ਕੇ ਗਏ ਨੇ?
ਸਰ ਜੀ ਉਹਨਾਂ ਨੂੰ ਰਜਿੰਦਰਾ ਹਸਪਤਾਲ ਲੈ ਕੇ ਗਏ ਨੇ ਜੀ।
ਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਨੇ, ਉਹਨਾਂ ਨੇ ਕੀ ਕਿਹਾ?
ਹਾਂਜੀ, ਨਾਲ ਦੀ ਨਾਲ ਆ ਗਏ ਸੀ। ਜਿਹੜੇ ਦੋ ਬੱਚੇ ਅਸੀਂ ਅੰਦਰ ਬਿਠਾਏ ਹੋਏ ਸੀਗੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਆਪਣੇ ਨਾਲ ਲੈ ਗਏ ਨੇ ਜੀ।
ਜਿਹੜੇ ਤੁਸੀਂ ਬੰਦੇ ਬਾਹਰ ਦੱਸੋ ਵੀ ਇਕੱਠ ਹੋਇਆ ਹੋਇਆ ਸੀਗਾ, ਕਿੰਨੇ ਕੁ ਬੰਦੇ ਸੀਗੇ?
ਜੀ
ਕੀ ਉਹ ਤੁਹਾਡੇ ਸਕੂਲ ਦੇ ਬੱਚੇ ਸੀ ਜਾਂ ਸਾਰੇ ਬਾਹਰ ਦੇ ਸੀ?
ਨਹੀਂ ਸਰ, ਉਹ ਸਾਰੇ ਬਾਹਰ ਦੇ ਸੀਗੇ ਤੇ ਜੇ ਕੋਈ ਸਕੂਲ ਦਾ ਵੀ ਹੋਵੇ ਸਰ ਪਤਾ ਨਹੀਂ ਲੱਗਦਾ ਸਿਵਲ ਡਰੈਸ ਤੇ ਸਕੂਲ ਦੀ ਯੂਨੀਫਾਰਮ ਦੇ, ਸਾਰੇ ਸਿਵਲ ਡਰੈਸ 'ਚ ਸੀਗੇ।
ਜਿਵੇਂ ਤੁਸੀਂ ਕਹਿ ਰਹੇ ਸੀ ਬੱਚੇ ਸਾਡੇ ਡਰੈਸ ਵਾਲੇ ਸੀਗੇ।
ਨਹੀਂ, ਇੱਕ ਇੱਕ ਬੱਚਾ ਡਰੈਸ ਵਾਲਾ ਸੀਗਾ ਜੀ।
ਅੱਛਾ।
ਜੀ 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 ਉਹਦੀ ਅਸੀਂ ਫੋਟੋ ਖਿੱਚ ਲਈ ਸੀ, ਉਹ ਸਰ ਪੁਲਿਸ ਨੂੰ ਅਸੀਂ ਪ੍ਰੋਵਾਈਡ ਕਰਤੀ ਹੈਗੀ ਹੈ।
ਕੁਝ ਪਤਾ ਲੱਗਿਆ ਵੀ ਕੀ ਰੰਜਿਸ਼ ਸੀਗੀ, ਕਿਉਂ ਲੜਾਈ ਹੋਈ ਹੈ?
ਨਹੀਂ ਸਰ, ਇਸ ਤਰ੍ਹਾਂ ਦਾ ਹਾਲੇ ਕੁਝ ਵੀ ਪਤਾ ਨਹੀਂ ਲੱਗਿਆ ਹੈਗਾ। ਅਸੀਂ ਇਹੀ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਤਾਂ ਜਿਹੜੇ ਸਾਡੇ ਸੀਗੇ, ਚਲੋ ਸਿਕਿਉਰਿਟੀ ਵਾਲੇ ਆਪਣੇ ਸਾਬਕਾ ਆਰਮੀ ਦੇ ਵਿੱਚੋਂ ਆਏ ਹੋਏ ਨੇ, ਐਕਸ ਆਰਮੀ ਮੈਨ ਹੈਗੇ ਨੇ, ਤੇ ਇਹਨਾਂ ਨੇ ਤਾਂ ਸਰ ਤੁਰੰਤ ਕਾਰਵਾਈ ਕਰਕੇ ਜਿਹੜਾ ਇਹਨਾਂ ਤੇ ਹਮਲਾ ਹੋਇਆ ਸੀਗਾ ਉਹਨੂੰ ਕਾਫੀ ਹੱਦ ਤੱਕ ਘਟਾਤਾ। ਤੇ ਲੇਕਿਨ ਸਰ ਜੇਕਰ ਕੋਈ ਆਮ ਬੱਚਾ ਹੁੰਦਾ, ਜਿਵੇਂ ਅੱਜ ਕੱਲ੍ਹ ਬੱਚੇ ਨੇ ਸਰ, ਬੱਚਿਆਂ 'ਚ ਕੁਝ ਨਹੀਂ ਹੈਗਾ, ਜਾਂ ਸਾਡਾ ਆਮ ਕੋਈ ਟੀਚਰ ਹੁੰਦਾ ਜਿਹੜਾ ਇੰਨੀ ਫੁਰਤੀ ਸ਼ਾਇਦ ਨਾ ਦਿਖਾ ਸਕਦਾ, ਤਾਂ ਸਰ ਇਹ ਜਿਹੜੀ ਘਟਨਾ ਸੀ ਇੱਕ ਬਹੁਤ ਵੱਡਾ ਰੂਪ ਵੀ ਧਾਰਨ ਕਰ।
ਤੇ ਉਧਰ ਮੋਗਾ ਜ਼ਿਲ੍ਹਾ ਦੇ ਪਿੰਡ ਜੋਗੇਵਾਲਾ ਕੋਲੋਂ ਐਕਟਿਵਾ ਤੇ ਮੋਟਰਸਾਈਕਲ ਦੀ ਇੱਕ ਜ਼ਬਰਦਸਤ ਟੱਕਰ ਦੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਕੁੱਲ ਚਾਰ ਵਿਅਕਤੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਐਕਟਿਵਾ ਦੇ ਉੱਤੇ ਬਜ਼ੁਰਗ ਪਤੀ ਪਤਨੀ ਸਵਾਰ ਸਨ, ਜਿਨ੍ਹਾਂ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ ਤੇ ਉਹਨਾਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਤੇ ਉੱਥੇ ਜਾਣਕਾਰੀ ਦਿੰਦੇ ਹੋਏ ਜ਼ਖਮੀ ਲਖਵਿੰਦਰ ਸਿੰਘ ਦਾ ਦੱਸਣਾ ਹੈ ਕਿ ਉਹ ਅਤੇ ਉਹਨਾਂ ਦਾ ਸਾਥੀ ਅਰਸ਼ਦੀਪ ਸਿੰਘ ਪਿੰਡ ਇੱਟਾਂ ਵਾਲੀ ਦੇ ਰਹਿਣ ਵਾਲੇ ਨੇ ਅਤੇ ਉਹ ਮੋਗਾ ਵੱਲ ਆ ਰਹੇ ਸੀ। ਬਜ਼ੁਰਗ ਜੋੜਾ ਜੋ ਕਿ ਐਕਟਿਵਾ ਦੇ ਉੱਤੇ ਸਵਾਰ ਸੀ ਅਤੇ ਅਚਾਨਕ ਸੜਕ ਪਾਰ ਕਰਨ ਲੱਗੇ ਤਾਂ ਉਹਨਾਂ ਨੇ ਸਾਨੂੰ ਦੇਖ ਕੇ ਘਬਰਾ ਕੇ ਸੜਕ ਦੇ ਵਿਚਾਲੇ ਹੀ ਸਕੂਟਰੀ ਨੂੰ ਰੋਕ ਦਿੱਤਾ, ਜਿਸ ਕਰਕੇ ਮੋਟਰਸਾਈਕਲ ਜਿਹੜਾ ਉਹਨਾਂ ਦੇ ਵਿੱਚ ਜਾ ਟਕਰਾਉਂਦਾ ਅਤੇ ਗੰਭੀਰ ਸੱਟਾਂ ਜਿਹੜੀਆਂ ਨੇ ਲੱਗ ਜਾਂਦੀਆਂ ਨੇ। ਬਜ਼ੁਰਗ ਪਤੀ ਪਤਨੀ ਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ। ਮੋਗਾ ਦੇ ਸਰਕਾਰੀ ਹਸਪਤਾਲ ਵਿਖੇ ਉਹਨਾਂ ਨੂੰ ਦਾਖਲ ਕਰਵਾਇਆ ਗਿਆ, ਪਰ ਉੱਥੇ ਤੋਂ ਡਾਕਟਰਾਂ ਵੱਲੋਂ ਉਹਨਾਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਡਾਕਟਰ ਨਾਪ੍ਰੀਤ ਕੌਰ ਨੇ ਦੱਸਿਆ ਕਿ ਇੱਕ ਸੌ ਅੱਠ ਦੇ ਰਾਹੀਂ ਐਕਸੀਡੈਂਟ ਕੇਸ ਉਹਨਾਂ ਕੋਲ ਆਇਆ ਸੀ, ਜਿਸ ਦੇ ਵਿੱਚ ਚਾਰ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ। ਐਕਟਿਵਾ ਸਵਾਰ ਦਰਸ਼ਨ ਸਿੰਘ ਅਤੇ ਉਹਨਾਂ ਦੀ ਪਤਨੀ ਸੁਖਦੇਵ ਕੌਰ ਦੇ ਸਿਰ ਦੇ ਵਿੱਚ ਸੱਟਾਂ ਵੱਜੀਆਂ ਨੇ ਅਤੇ ਹਾਲਤ ਨਾਜ਼ੁਕ ਹੈ, ਜਿਨ੍ਹਾਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਤੇ ਦੋ ਵਿਅਕਤੀਆਂ ਦਾ ਮੋਗਾ ਦੇ ਹਸਪਤਾਲ ਦੇ ਵਿੱਚ ਹੀ ਇਲਾਜ ਚੱਲ ਰਿਹਾ ਹੈ।
ਮੇਰਾ ਨਾਂ ਲਖਵਿੰਦਰ ਆ ਵੀਰੇ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਇੱਟਾਂ ਵਾਲੀ ਵੀਰੇ।
ਐਕਸੀਡੈਂਟ ਹੋਇਆ, ਕਿਵੇਂ ਹੋਇਆ ਵੀਰੇ?
ਅਸ ਅਸੀਂ ਮੋਟਰਸਾਈਕਲ 'ਤੇ ਸੀ ਬਾਈ।
ਕਿੰਨੇ ਜਣੇ ਸੀ?
ਅਸੀਂ ਦੋ ਜਣੇ ਬਾਈ।
ਕਿੱਥੇ ਹੋਇਆ, ਕਿੱਥੇ ਐਕਸੀਡੈਂਟ?
ਇਹ ਵੀਰੇ ਜੋਗੇ ਵਾਲਾ ਲੰਘ ਕੇ ਆ ਵੀਰੇ।
ਤੁਸੀਂ ਕਿੱਧਰੋਂ ਆ ਰਹੇ ਸੀ?
ਅਸੀਂ ਇੱਧਰੋਂ ਹੀ ਬਾਈ, ਤਲਵੰਡੀ ਵਾਲੇ ਪਾਸਿਓਂ।
ਅਤੇ ਜਿਹੜੇ ਸਕੂਟਰੀ ਸਵਾਰ ਸੀ ਉਹ ਕਿੱਧਰੋਂ ਆ ਰਹੇ ਸੀ?
ਉਹ ਖੜ੍ਹੇ ਹੋਏ ਸੀ ਬਾਈ, ਉਹਨਾਂ ਨੇ ਕ੍ਰੋਸ ਕਰਨਾ ਸੀ ਐਂ ਨੂੰ।
ਤੁਸੀਂ ਉਹਨਾਂ 'ਚ ਵੱਜੇ ਕਿ ਉਹ ਤੁਹਾਡੇ 'ਚ ਵੱਜੇ?
ਉਹਨਾਂ ਨੇ ਬਾਈ ਕ੍ਰੋਸ ਜਦੋਂ ਉਹਨਾਂ ਨੇ ਉਹਨਾਂ ਨੇ ਮੋੜ ਲਿਆ ਇਹਨੂੰ ਅਤੇ ਅਸੀਂ ਰੌਲਾ ਪਾਇਆ ਵੀ ਬਾਬਾ ਵੇਖੋ।
ਹੂੰ।
ਅਤੇ ਫਿਰ ਉਹ ਜਦੋਂ ਮੰਨ ਲਾ ਵੀ ਨੇੜੇ ਆ ਗਏ ਅਤੇ ਉਹਨਾਂ ਤੋਂ ਉਹ ਜਦੋਂ ਉਹਨਾਂ ਨੇ ਅਸੀਂ ਰੌਲਾ ਪਾਇਆ ਤਾਂ ਉਹ ਨਾ ਵੀ ਉਹਨਾਂ ਤੋਂ ਉਹਨਾਂ ਨੇ ਅਗਾਂਹ ਤੋਰਿਆ ਅਤੇ ਨਾ ਹੀ ਪਿਛਾਂਹ, ਉਹ ਉੱਥੇ ਹੀ ਖੜ੍ਹ ਗਏ।
ਉਹ ਕਾਹਦੇ 'ਤੇ ਸੀਗੇ?
ਉਹ ਐਕਟਿਵਾ ਹੋਊਗੀ ਯਾਰ ਬਾਈ ਮੈਨੂੰ ਲੱਗਦੀ।
ਐਕਟਿਵਾ 'ਤੇ। ਉਹ ਕਿੰਨੇ ਜਣੇ ਸਵਾਰ ਸੀਗੇ?
ਦੋ ਜਣੇ ਬਾਈ।
ਅਤੇ ਤੁਸੀਂ ਕਿੰਨੇ ਜਣੇ ਸਵਾਰ ਸੀ?
ਦੋ ਜਣੇ ਬਾਈ।
ਮੋਟਰਸਾਈਕਲ 'ਤੇ ਸੀ ਤੁਸੀਂ?
ਹਾਂਜੀ।
ਤੁਹਾਡੇ ਸੱਟਾਂ ਕਿੱਥੇ ਕਿੱਥੇ ਵੱਜੀਆਂ?
ਮੇਰੇ ਇੱਥੇ ਬਈ ਇੱਕ ਗੋਡੇ 'ਤੇ ਆ ਬਾਈ।
ਤੇ ਤੁਹਾਡੇ ਨਾਲ ਦੇ ਦੇ?
ਉਹਦਾ ਤਾਂ ਬਈ ਆ ਬੁੱਲ ਪਾਟ ਗਿਆ।
ਤੇ ਬਜ਼ੁਰਗ ਦੇ ਕਿੱਥੇ ਕਿੱਥੇ ਸੱਟਾਂ ਵੱਜੀਆਂ?
ਬਜ਼ੁਰਗ ਦੇ ਬਈ ਇੱਥੇ ਜਿਹੇ ਵੱਜੀ ਇੱਕ।
ਜਗਜੀਤ ਸਿੰਘ ਜੀ, ਨੈਸ਼ਨਲ ਹਾਈਵੇ ਟੋਲ ਪਲਾਜ਼ੇ ਦੀ ਐਂਬੂਲੈਂਸ ਹੈ ਜੀ।
ਭਾਜੀ, ਐਕਸੀਡੈਂਟ ਹੋਇਆ ਹੈਗਾ, ਕਿੰਨੇ ਲੋਕ ਜ਼ਖਮੀ ਹੋਏ, ਕਾਹਦੇ ਕਾਰਨ ਐਕਸੀਡੈਂਟ ਹੋਇਆ, ਤੁਸੀਂ ਲੈ ਕੇ ਪਹੁੰਚੇ?
ਇਹ ਅੰਕਲ ਤੇ ਇੱਕ ਮਾਤਾ ਜੀ ਸੀਗੇ, ਉਹ ਐਕਟਿਵਾ ਤੇ ਸੀ, ਦੂਜੇ ਦੋ ਮੁੰਡੇ, ਹਾਂਜੀ, ਦੂਜੇ ਦੋ ਮੁੰਡੇ ਸੀਗੇ ਮੋਟਰਸਾਈਕਲ ਤੇ। ਇਹ ਗੁਰਦੁਆਰਾ ਸਾਹਿਬ ਤੰਬੂਮਾਲ ਸਾਹਿਬ ਡਗਰੂ ਕੋਲੇ ਉੱਥੇ ਸ਼ਾਇਦ ਜਾ ਰਹੇ ਸੀ ਬਾਪੂ ਨਹੀਂ ਤੇ ਇਹ ਮੁੰਡੇ ਆ ਰਹੇ ਸੀ, ਇਹ ਆਪਸ 'ਚ ਵੱਜੇ, ਕੋਈ ਮਿਸ ਅੰਡਰਸਟੈਂਡਿੰਗ ਇਹਨਾਂ ਨੂੰ ਹੋਈ।
ਕਿੰਨੇ ਜਣੇ ਜ਼ਖਮੀ ਹੋਏ ਇਹਦੇ?
ਇਹ ਚਾਰ ਜਣੇ ਆ ਜੀ, ਥੋੜ੍ਹਾ ਜਿਹਾ ਅੰਕਲ ਸੀਰੀਅਸ ਆ ਥੋੜ੍ਹਾ ਜਿਹਾ।
ਤੇ ਆਪਸ ਦੇ ਵਿੱਚ ਟੱਕਰ ਹੋਈ ਹੈ?
ਹਾਂਜੀ, ਆਪਸ 'ਚ ਦੋਵੇਂ, ਇੱਕ ਐਕਟਿਵਾ ਸੀ, ਇੱਕ ਮੋਟਰਸਾਈਕਲ ਸੀ।
ਕੀ ਹੁਣ ਹਾਲਤ ਕਿੱਦਾਂ ਉਹਨਾਂ ਦੀ?
ਹਾਲਤ ਅੰਕਲ ਦੀ ਤਾਂ ਥੋੜ੍ਹੀ ਸੀਰੀਅਸ ਹੀ ਹੈ ਜੀ, ਬਾਕੀ ਦੂਜਿਆਂ ਦਾ ਪਤਾ ਲੱਗੂਗਾ, ਡਾਕਟਰ ਸਾਹਿਬ ਚੈੱਕ ਕਰਦੇ ਪਏ ਆ।
ਇਹਦੇ ਪਰ ਘਰਦਿਆਂ ਨਾਲ ਕੋਈ ਸੰਪਰਕ ਹੋ ਸਕਿਆ, ਕੋਈ ਗੱਲਬਾਤ?
ਘਰ ਦੇ ਸ਼ਾਇਦ ਆਏ ਆ, ਇਹਨਾਂ ਦਾ ਮੈਂ ਸੁਣਿਆ ਦਾਰਾਪੁਰ ਪਿੰਡ ਹੀ ਆ, ਫੋਨ ਕੀਤਾ ਹੋਇਆ, ਆ ਰਹੇ ਆ।
ਘਰਦਿਆਂ ਨੂੰ ਫੋਨ ਫੋਨ ਕੀਤਾ ਹੋਇਆ ਸੀ।
ਉਹਨਾਂ ਚਿਰ ਅਸੀਂ ਇੱਥੇ ਹੀ ਰਵਾਂਗੇ।
ਪਤਾ ਲੱਗਿਆ ਕਿ ਪਤਾ ਲੱਗਿਆ ਕਿਵੇਂ ਹੋਇਆ ਇਹ ਕਿ?
ਹਾਂਜੀ, ਇਹ ਤਾਂ ਹੁਣ ਜੀ ਅਸੀਂ ਤਾਂ ਪੇਸ਼ੈਂਟ ਚੱਕ ਕੇ ਭੱਜਦੇ ਆ ਉੱਥੋਂ, ਫਿਰ ਤਾਂ ਜਾ ਕੇ ਵੇਖਾਂਗੇ ਕੀ ਹੋਇਆ।
ਇਸ ਵੇਲੇ ਇੱਕ ਸੌ ਅੱਠ ਐਂਬੂਲੈਂਸ ਦੇ ਥਰੂ ਸਾਡੇ ਕੋਲ ਚਾਰ ਪੇਸ਼ੈਂਟਸ ਆਏ ਸੀ ਤੇ ਉਹਨਾਂ ਚੋਂ ਜਿਹੜੇ ਦੋ ਸੀ ਉਹ ਸੀਰੀਅਸ ਸੀ, ਬਜ਼ੁਰਗ ਸੀ, ਉਹਨਾਂ ਨੂੰ ਅਸੀਂ ਇਮੀਡੀਏਟਲੀ ਰੈਫਰ ਕਰ ਦਿੱਤਾ ਹੈ ਤੇ ਦੋ ਜਿਹੜੇ ਹੈਗੇ ਉਹ ਇਸ ਵੇਲੇ ਉਹਨਾਂ ਦੀ ਹਾਲਤ ਸਟੇਬਲ ਹੈ ਤੇ ਟ੍ਰੀਟਮੈਂਟ ਉਹਨਾਂ ਦਾ ਕੰਟੀਨਿਊ ਚੱਲ ਰਿਹਾ ਹੈ ਤੇ ਉਹਨਾਂ ਦੇ ਫੈਮਿਲੀ ਨੂੰ ਇਨਫੋਰਮ ਕਰਤਾ ਸਾਰਿਆਂ ਦੀ। ਇਹਨਾਂ ਦਾ ਆਰ ਐਸ ਏ ਕੇਸ ਸੀਗਾ। ਦੋ ਜਣੇ ਜਿਹੜੇ ਸੀ ਸਕੂਟੀ ਤੇ ਸੀ, ਦੋ ਮੋਟਰਸਾਈਕਲ ਤੇ ਸੀ ਤੇ ਉਹਨਾਂ ਦਾ ਕੋਲੈਪਸ ਹੋ ਗਿਆ ਤੇ ਐਕਸੀਡੈਂਟ ਉਹਨਾਂ ਦਾ, ਮਤਲਬ ਕਾਫੀ ਇੰਜਰਡ ਹੋ ਗਏ ਚਾਰੇ ਜਣੇ।
ਤੇ ਉਧਰ ਅੰਮ੍ਰਿਤਸਰ ਦੇ ਥਾਣਾ ਸੀ ਡੀਜ਼ਲ ਇਲਾਕੇ ਦੇ ਵਿੱਚ ਇੱਕ ਘਰ ਦੇ ਵਿੱਚ ਕੰਮ ਕਰਨ ਵਾਲੀ ਨੌਕਰਾਨੀ ਨੇ ਹੀ ਚੋਰੀ ਦੀ ਵਾਰਦਾਤ ਨੂੰ ਘਰ ਦੇ ਵਿੱਚ ਅੰਜਾਮ ਦੇ ਦਿੱਤਾ। ਜਿਸ ਘਰ ਦੇ ਵਿੱਚ ਉਹ ਕੰਮ ਕਰਦੀ ਸੀ, ਉਸੇ ਘਰ ਦੇ ਵਿੱਚ ਪੰਜ ਲੱਖ ਰੁਪਏ ਦੇ ਉਸਨੇ ਗਹਿਣੇ ਚੋਰੀ ਕਰ ਲਏ ਤੇ ਮੌਕੇ ਤੋਂ ਫਰਾਰ ਹੋ ਗਈ। ਉੱਥੇ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਦੇ ਕੋਲ ਇਨਸਾਫ ਦੀ ਗੁਹਾਰ ਲਗਾਈ ਹੈ। ਘਰ ਵਾਲਿਆਂ ਦਾ ਦੋਸ਼ ਹੈ ਕਿ ਪੁਲਿਸ ਵੱਲੋਂ ਸਹੀ ਤਰੀਕੇ ਨਾਲ ਜਾਂਚ ਨਹੀਂ ਕੀਤੀ ਜਾ ਰਹੀ। ਮੌਕੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਘਰ ਇੱਕ ਪੂਜਾ ਨਾਮ ਦੀ ਔਰਤ ਜਿਹੜੀ ਹੈ ਕੰਮ ਕਰਦੀ ਸੀ ਅਤੇ ਘਰ ਦੇ ਵਿੱਚ ਅਲਮਾਰੀ ਵਿੱਚ ਪਏ ਸੋਨੇ ਦੇ ਗਹਿਣੇ ਚੱਕ ਕੇ ਰਫੂ ਚੱਕਰ ਹੋ ਗਈ। ਜਦੋਂ ਪਤਾ ਲੱਗਾ ਤਾਂ ਸ਼ਿਕਾਇਤ ਥਾਣਾ ਸੀ ਡਿਵੀਜ਼ਨ ਦੇ ਪੁਲਿਸ ਅਧਿਕਾਰੀ ਨੂੰ ਦਿੱਤੀ ਗਈ, ਪਰ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਮੌਕੇ ਤੇ ਥਾਣਾ ਸੀ ਡਿਵੀਜ਼ਨ ਦੇ ਪੁਲਿਸ ਅਧਿਕਾਰੀਆਂ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਮੋਨਿਕਾ ਨਾਮ ਦੀ ਇੱਕ ਔਰਤ ਦੇ ਵੱਲੋਂ ਸ਼ਿਕਾਇਤ ਜਿਹੜੀ ਹੈ ਦਰਜ ਕਰਵਾਈ ਗਈ ਸੀ। ਉਸ ਦੇ ਘਰ ਦੇ ਵਿੱਚ ਕੰਮ ਕਰਨ ਵਾਲੀ ਪੂਜਾ ਨਾਮ ਦੀ ਇੱਕ ਔਰਤ ਦੇ ਵੱਲੋਂ ਹੀ ਸੋਨੇ ਦੇ ਗਹਿਣੇ ਜਿਹੜੇ ਨੇ ਚੋਰੀ ਕਰ ਲਏ ਗਏ। ਇਸ ਤਰੀਕੇ ਦੀ ਜਿਹੜੀ ਖਦਸ਼ਾ ਆ ਪਰਿਵਾਰ ਵੱਲੋਂ ਜਤਾਇਆ ਗਿਆ। ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਗਿਆ ਕਿ ਪਰਿਵਾਰ ਨੂੰ ਨੌਕਰਾਨੀ ਦੇ ਉੱਤੇ ਸ਼ੱਕ ਸੀ ਅਤੇ ਸ਼ੱਕ ਦੇ ਆਧਾਰ ਤੇ ਹੀ ਇਹ ਕਾਰਵਾਈ ਹੋ ਰਹੀ ਹੈ। ਤਾਂ ਜਾਂਚ ਤੋਂ ਬਾਅਦ ਹੀ ਤੱਥ ਜਿਹੜੇ ਨੇ ਨਿਕਲ ਕੇ ਸਾਹਮਣੇ ਆਣਗੇ ਅਤੇ ਉਸ ਤੋਂ ਬਾਅਦ ਹੀ ਕਾਰਵਾਈ ਜਿਹੜੀ ਹੈ ਕੀਤੀ ਜਾ ਸਕਦੀ ਹੈ।
ਮੇਰੀ ਕੰਮ ਵਾਲੀ ਹੈਗੀ ਆ, ਉਹ ਮੇਰਾ ਸਮਾਨ ਚੁੱਕ ਕੇ ਲੈ ਗਈ ਆ ਗੋਲਡ। ਕੰਮ ਕਰਦੀ ਕਰਦੀ ਮੈਨੂੰ ਕਹਿੰਦੀ ਚਾਹ ਬਣਾ ਦਿਓ, ਚਾਹ ਬਣਾ ਕੇ ਦਿੱਤੀ ਆ।
ਤੇ ਅੰਦਰ ਜਾ ਕੇ ਬਹਿ ਗਈ ਆ। ਅੰਦਰ ਜਾ ਕੇ ਬੈਠੀ ਆ ਤੇ ਇੱਕਦਮ ਇਹਨੇ ਕਾਹਲੀ ਪਾ ਦਿੱਤੀ, ਮੈਂ ਚੱਲੀ ਚੱਲੀ ਚੱਲੀ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਮੈਂ ਦੇਖਿਆ, ਮੈਂ ਸਮਾਨ ਕੱਢਣਾ ਸੀ ਅਲਮਾਰੀ 'ਚੋਂ ਤੇ ਅਲਮਾਰੀ ਨੂੰ ਲੋਕ ਲੱਗਾ ਹੋਇਆ ਸੀਗਾ। ਮੈਂ ਕਿਹਾ ਲੋਕ ਤੇ ਮੈਂ ਲਾਇਆ ਹੀ ਨਹੀਂ ਹੋਇਆ। ਅਲਮਾਰੀ ਨੂੰ ਲੋਕ ਲਗਾ ਕੇ ਚਾਬੀ ਉੱਪਰ ਆ ਗਈ ਆ ਤੇ ਮੈਂ ਖੋਲ੍ਹਿਆ ਸਮਾਨ, ਮੈਂ ਪੈਸੇ ਗਿਣੇ, ਪੈਸੇ ਪਏ ਸੀਗੇ ਔਰ ਇਹਦੇ ਸਾਹਮਣੇ ਕੋਈ ਜਣਾ ਮੈਨੂੰ ਪੈਸੇ ਦੇ ਕੇ ਗਿਆ ਸੀ। ਮੈਨੂੰ ਲੱਗਾ ਕਿ ਇਹ ਪੈਸੇ ਨਾ ਲੈ ਗਈ ਹੋਵੇ ਵੀ ਜਿਹੜਾ ਲੋਕ ਲਗਾ ਕੇ ਰੱਖ ਗਈ ਆ। ਮੈਂ ਪੈਸੇ ਦੇਖੇ, ਪੈਸੇ ਪੂਰੇ ਸੀਗੇ। ਥੋੜ੍ਹੀ ਦੇਰ ਬਾਅਦ ਫਿਰ ਮੈਂ ਆਪਣਾ ਸਮਾਨ ਦੇਖਿਆ, ਡੱਬਾ ਖੋਲ੍ਹਿਆ, ਸਮਾਨ ਨਹੀਂ ਸੀਗਾ, ਸਮਾਨ ਖਾਲੀ ਪਿਆ ਸੀਗਾ। ਫਿਰ ਮੈਂ ਇਹਨੂੰ ਫੋਨ ਕੀਤਾ, ਕਹਿੰਦੀ ਮੈਂ ਅੱਜ ਕੰਮ 'ਤੇ ਨਹੀਂ ਆਉਣਾ, ਕੱਲ੍ਹ ਆਵਾਂਗੀ, ਅਤੇ ਆਈ ਨਹੀਂ। ਮੈਂ ਇੱਧਰ ਮੇਰੇ ਹਸਬੈਂਡ ਘਰ ਨਹੀਂ ਸੀਗੇ, ਮੈਂ ਫੋਨ ਕੀਤਾ ਇਹਨਾਂ ਨੂੰ, ਕਹਿੰਦੇ ਇੱਦਾਂ ਦਾ ਤੂੰ ਥਾਣੇ ਜਾ, ਰਿਪੋਰਟ ਵਗੈਰਾ ਲਿਖਾ। ਅਤੇ ਇਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਘਰ ਆ, ਤੈਨੂੰ ਘਰ ਆਉਣਾ ਪੈਣਾ, ਮੈਂ ਡਿੱਗ ਗਈ, ਮੈਨੂੰ ਸੱਟ ਲੱਗੀ ਹੈ। ਅਤੇ ਇਹ ਘਰ ਆਈ ਨਹੀਂ, ਤੈਨੂੰ ਮੈਂ ਥਾਣੇ ਗਈ ਰਿਪੋਰਟ ਲਿਖਾਉਣ, ਦੋ ਮੁਲਾਜ਼ਮ ਆਏ ਮੇਰੇ ਨਾਲ। ਇਹ ਆਉਂਦਿਆਂ ਨੂੰ ਘਰ ਬੈਠੀ ਸੀ, ਰੰਗ ਇਹਦੇ ਉੱਡ ਗਏ ਪੁਲਿਸ ਨੂੰ ਵੇਖ ਕੇ ਉਸੇ ਵੇਲੇ, ਅਤੇ ਮੰਨੀ ਨਹੀਂ ਹੈਗੀ। ਬੜਾ ਬਕਾਇਆ ਉਹਨਾਂ ਨੇ, ਬਹੁਤ ਬਕਾਇਆ, ਹੈ ਨਹੀਂ ਮੰਨੀ। ਥਾਣੇ ਵੀ ਗਏ ਆ, ਸਭ ਕੁਛ ਕੀਤਾ, ਬਟ ਸੁਣਵਾਈ ਨਹੀਂ ਹੋਣ ਡਈ। ਇਹਨੇ ਪਤਾ ਨਹੀਂ ਪੈਸੇ ਚਾੜ੍ਹਤੇ ਆ, ਕੀ ਹੈ, ਸਰੇਆਮ ਰੌਲਾ ਪਾਉਣ ਡਈ ਹੈ ਕਿ ਕੋ ਤੁਸੀਂ ਸੀ ਡਿਵੀਜ਼ਨ ਜਿੱਥੇ ਮਰਜ਼ੀ ਚਲ ਜਾਓ, D S P, S H O ਜਿੱਥੇ ਮਰਜ਼ੀ ਚਲ ਜਾਓ, ਸਾਰੇ ਮੇਰੇ ਨਾਲ ਆ, ਕੋਈ ਵੀ ਸੁਣਵਾਈ ਨਹੀਂ ਤੁਹਾਡੀ।
ਕਿੰਨਾ ਕੁ ਗੋਲਡ ਆ?
ਮੇਰਾ ਇੱਕ ਸੈੱਟ ਆ ਅਠੱਤੀ ਗ੍ਰਾਮ ਦਾ, ਸਤਾਰਾਂ ਗ੍ਰਾਮ ਦੀ ਚੈਨ ਆ, ਵਿੱਚ ਪੈਂਡਲ ਆ।
ਕਿੰਨੇ ਲੱਖ ਦਾ ਨੁਕਸਾਨ ਹੋ ਗਿਆ?
ਹੈ ਪੰਜ ਸਾਢੇ ਪੰਜ ਲੱਖ ਰੁਪਏ ਦਾ ਨੁਕਸਾਨ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਇਹੀ ਹੈ ਕਿ ਸਾਡੀ ਸੁਣਵਾਈ ਕੀਤੀ ਜਾਵੇ, ਸਾਨੂੰ ਸਾਡਾ ਸਮਾਨ ਦਵਾਇਆ ਜਾਵੇ, ਉਹਦੇ 'ਤੇ ਜ਼ੋਰ ਦਬਾਅ ਪਾ ਕੇ, ਕਿਉਂਕਿ ਉਹਦੀ ਉਹਨੂੰ ਕੁਛ ਨਹੀਂ ਕਿਹਾ ਜਾ ਰਿਹਾ। ਉਹ ਆਜ਼ਾਦ ਘੁੰਮਦੀ ਪਈ ਔਰ ਸਰੇਆਮ ਸਾਨੂੰ ਧਮਕੀਆਂ ਲਗਾ ਰਹੀ ਹੈ ਕਿ ਜੋ ਮਰਜ਼ੀ ਕਰ ਲਓ, ਤੁਹਾਨੂੰ ਕੁਛ ਨਹੀਂ ਮਿਲਣਾ ਜੀ। ਔਰ ਇਹਦੇ ਨਾਲ ਇਹਦਾ ਸਾਡੀ ਗਲੀ ਦੇ ਵਿੱਚ ਹੈਗਾ, ਉਹਦੇ ਘਰ ਵੀ ਕੰਮ ਕਰਦੀ ਸੀਗੀ, ਉਹਦੇ ਨਾਲ ਬਹਿ ਕੇ ਡਰਿੰਕ ਕਰਦੀ ਆ, ਉਹ ਨਾਲ ਰਲਿਆ ਹੋਇਆ। ਉਹ ਪੂਰੇ ਚੱਕਰ ਲਗਾਉਂਦਾ ਰਿਹਾ ਸਾਡੇ ਘਰ ਕਿ ਪੂਜਾ ਨਹੀਂ ਆ ਰਹੀ, ਪੂਜਾ ਨਹੀਂ ਆ ਰਹੀ। ਮੈਂ ਕਿਹਾ ਦੱਸੋ ਕੀ ਕੰਮ ਹੈ? ਕਹਿੰਦਾ ਮੇਰੇ ਘਰ ਕੰਮ ਕਰ। ਮੈਂ ਕਿਹਾ ਤੁਹਾਡੇ ਘਰ ਕੀ ਕੰਮ ਕਰਦੀ ਹੈ? ਕਹਿੰਦਾ ਬਸ ਥੋੜ੍ਹੀ ਬਹੁਤੀ ਸਾਫ਼ ਸਫਾਈ ਕਰਦੀ। ਮੈਂ ਕਿਹਾ ਉਹਨੇ ਤਾਂ ਕਿਹਾ ਕਿ ਮੈਂ ਰੋਟੀ ਬਣਾਉਂਦੀ ਹਾਂ। ਕਹਿੰਦਾ ਨਹੀਂ, ਰੋਟੀ ਨਹੀਂ ਬਣਾਉਂਦੀ, ਸਾਫ਼ ਸਫਾਈ ਕਰਦੀ ਹੈ ਥੋੜ੍ਹੀ ਬਹੁਤ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹੀ ਹੈ ਕਿ ਸਾਡਾ ਸਮਾਨ ਸਾਨੂੰ ਦਵਾਇਆ ਜਾਵੇ।
ਸਾਡੇ ਘਰ ਇੱਕ ਸਾਲ ਤੋਂ ਕੰਮ ਕਰ ਰਹੀ ਸੀ ਇੱਕ ਕੰਮ ਵਾਲੀ, ਪੂਜਾ ਨਾਮ ਮੇਰਾ, ਕੰਬੋਜ ਵਾਲੀ ਗਲੀ 'ਚ ਰਹਿੰਦੀ ਇੱਥੇ ਭਲਵਾਨ ਕੁਲਚੇ ਵਾਲੇ ਦੇ ਨਾਲ ਹੀ। ਤੇ ਇਹ ਬੀਤੇ ਦਿਨ ਦੀ ਗੱਲ ਹੈਗੀ ਆ, ਪੰਦਰਾਂ ਦਿਨ ਹੋ ਗਏ ਅੱਜ ਅਸੀਂ ਬੜੇ ਖੱਜਲ ਖਰਵਾਰ ਹੋ ਰਹੇ ਹਾਂ। ਸੀ ਡਿਵੀਜ਼ਨ ਰਿਪੋਰਟ ਵੀ ਲਿਖਾਈ ਹੈ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਲਾਰੇ ਲੱਪੇ ਲਾ ਕੇ ਰੋਜ਼ ਭੇਜ ਦਿੰਦੇ। ਪਹਿਲਾਂ ਕਹਿੰਦੇ ਸੀ ਲੋਹੜੀ ਦੀਆਂ ਛੁੱਟੀਆਂ ਹੈਗੀਆਂ ਜੀ, ਥਾਣੇ 'ਚ ਤਾਂ ਕੋਈ ਛੁੱਟੀ ਹੁੰਦੀ ਨਹੀਂ। ਕਹਿੰਦੇ ਡੋਰਾਂ ਡਾਰਾਂ ਫੜਦੇ ਪਏ ਹਾਂ, ਤੁਹਾਡਾ ਕੰਮ ਬਾਅਦ 'ਚ ਹੋਏਗਾ, ਸਾਡੇ ਕੋਲ ਹੋਰ ਬੜੇ ਕੰਮ ਹੈਗੇ। ਅਸੀਂ ਆ ਗਏ, ਉਸ ਤੋਂ ਬਾਅਦ ਹਫ਼ਤਾ ਬੀਤਿਆ, ਫਿਰ ਰੋਜ਼ ਕਦੀ ਅੱਜ ਆ ਜਾਓ, ਕਦੀ ਕੱਲ੍ਹ ਆ ਜਾਓ, ਕਦੀ ਬਾਰਾਂ ਵਜੇ ਆ ਜਾਓ, ਸ਼ਾਮੀ ਆ ਜਾਓ, ਸਾਹਿਬ ਨਹੀਂ ਹੈਗੇ। ਬਸ ਸਾਡੇ ਗੱਲ ਨਹੀਂ ਕਰਦੇ ਪਏ, ਉਹ ਕੰਮ ਵਾਲੀ ਦੀ ਫੇਵਰ 'ਚ ਗੱਲ ਕਰਦੇ ਪਏ। ਫਿਰ ਮੈਨੂੰ ਉੱਥੇ ਇੱਕ ਸਲਵਿੰਦਰ ਸਿੰਘ ਹੈਗੇ ਐਸ I, ਉਹ ਕਹਿੰਦੇ ਜੀ ਇਹਨੇ ਕੋਈ ਐਡਾ ਵੱਡਾ ਕ੍ਰਾਈਮ ਨਹੀਂ ਕੀਤਾ ਜਿਹੜਾ ਅਸੀਂ ਇਹਨੂੰ ਚੁੱਕ ਕੇ ਥਾਣੇ ਲੈ ਆਈਏ। ਦੱਸੋ ਭਾਜੀ, ਇਹ ਵੱਡਾ ਸਾਡਾ ਕ੍ਰਾਈਮ ਕਿਉਂ ਨਹੀਂ ਆਇਆ? ਪੰਜ ਲੱਖ ਦਾ ਸੋਨਾ ਲੈ ਗਈ ਚੁੱਕ ਕੇ। ਕੀ ਮੇਰੀ ਘਰ ਦੀ ਗੱਲ ਵੀ ਵੱਢ ਕੇ ਚਲੇ ਜਾਂਦੀ, ਸਾਨੂੰ ਇੱਥੇ ਕੋਈ ਘਰ ਇੱਕ ਅੱਧਾ ਜੀ ਮਾਰ ਜਾਂਦੀ, ਫਿਰ ਵੱਡਾ ਕ੍ਰਾਈਮ ਹੋਣਾ ਸੀ, ਫਿਰ ਇਹਨਾਂ ਨੇ ਉਹਨੂੰ ਚੁੱਕਣਾ ਸੀ। ਕਿਉਂ ਨਹੀਂ ਫੜਦੇ ਪਏ ਉਹਨੂੰ? ਲੇਡੀਜ਼ ਪੁਲਿਸ ਬੁਲਾਉਣ, ਉਹਨੂੰ ਕਿਉਂ ਨਹੀਂ ਹੱਥ ਲਾ ਸਕਦੇ? ਕਹਿੰਦੇ ਜੀ ਅਸੀਂ ਉਹਨੂੰ ਕੁਛ ਨਹੀਂ ਕਹਿ ਸਕਦੇ ਜੀ। ਲੇਡੀਜ਼ ਕਾਂਸਟੇਬਲ ਬੁਲਾਉਣ, ਉੱਪਰ ਚੜ੍ਹਾਈ ਕਰਨ। ਪੁਲਿਸ ਦਾ ਤੇ ਦੋ ਮਿੰਟ ਦਾ ਕੰਮ ਹੁੰਦਾ ਚੋਰ ਨੂੰ ਪਕਾਉਣਾ। ਭਾਜੀ ਕੋਈ ਚੋਰ ਆ ਕੇ ਆਪਣੇ ਆਪ ਨਹੀਂ ਕਹਿੰਦਾ ਮੈਂ ਚੋਰੀ ਕੀਤੀ ਹੈ।
ਉਹਨੂੰ ਇਹਨਾਂ ਨੇ ਟੱਚ ਨਹੀਂ ਕੀਤਾ, ਕੋਈ ਇੰਟਰੋਗੇਟ ਨਹੀਂ ਕੀਤਾ ਉਹਨੂੰ, ਅਜੇ ਤੱਕ ਮੂੰਹ ਰੂਪੀ ਪੁੱਛਦੇ ਪਏ ਨੇ। ਉਹਦੀ ਸੇਵਾ ਹੋਏਗੀ ਤੇ ਆਪਣੇ ਆਪ ਚੋਰ ਬਕਦਾ ਹੈ, ਪਰ ਸਾਨੂੰ ਇਨਸਾਫ ਚਾਹੀਦਾ। ਅਸੀਂ ਬੜੇ ਪਰੇਸ਼ਾਨ, ਬੜੇ ਦੁਖੀ ਹੈਗੇ ਭਾਈ। ਅੱਜ ਪੰਦਰਾਂ ਦਿਨ ਹੋ ਗਏ ਖਰਾਬ ਹੁੰਦੇ ਪਏ ਅਸੀਂ। ਮੈਂ ਤੇ ਮੇਰੀ ਘਰ ਦੀ ਰੋਜ਼ ਚੱਕਰ ਲਾਉਂਦੇ ਹਾਂ, ਸਵੇਰੇ ਸ਼ਾਮੀ ਰੋਜ਼ ਜਾਂਦੇ ਹਾਂ। ਅੱਜ ਫਿਰ ਅਸੀਂ ਜਾਣਾ ਜੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋ ਗਏ, ਹੁਣ ਇਹ ਦਰਖਾਸਤ ਦਿੱਤੀ ਹੋਈ ਆ। ਹੁਣ ਸਾਨੂੰ ਥੋੜ੍ਹੀ ਉਮੀਦ ਹੈਗੀ ਹੈ। ਇੱਕ ਐਸ ਐਚ ਓ ਸਾਹਿਬ ਹੈਗੇ ਨੀਰਜ ਸ਼ਰਮਾ, ਉਹ ਬਹੁਤ ਹੀ ਅੱਛੇ ਆਦਮੀ, ਵਧੀਆ ਬੰਦੇ, ਉਹਨਾਂ ਨੇ ਸਾਡੀ ਸਾਰੀ ਗੱਲ ਸੁਣੀ ਹੈ। ਥੋੜ੍ਹੀ ਬਹੁਤੀ ਆਸ ਹੈਗੀ ਸਾਡੀ ਸੁਣੀ ਜਾਏਗੀ, ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਭਾਜੀ। ਬੜੇ ਪਰੇਸ਼ਾਨ ਹਾਂ, ਸਾਡਾ ਸਮਾਨ ਸਾਨੂੰ ਮਿਲਣਾ ਚਾਹੀਦਾ।
ਕਿੰਨੇ ਤੋਲੇ ਦਾ ਕਿੰਨੇ ਤੋਲੇ ਸੋਨਾ ਤੁਹਾਡਾ?
ਅਠੱਤੀ ਗ੍ਰਾਮ ਦਾ ਸੈੱਟ ਹੈਗਾ ਜੇ ਤੇ ਸਤਾਰਾਂ ਗ੍ਰਾਮ ਦੀ ਚੈਨ ਵਿਦ ਪੈਂਡਲ, ਸਾਢੇ ਪੰਜ ਤੋਲੇ ਸੋਨਾ ਹੈਗਾ ਭਾਜੀ ਸਾਡਾ, ਮਿਹਨਤ ਦੀ ਕਮਾਈ ਸਾਡੀ। ਇਹ ਮੇਰੀ ਵਹੁਟੀ ਦੇ ਪੇਕਿਆਂ ਦਾ ਸੈੱਟ ਹੈਗਾ ਸੀ, ਚੈਨ ਮੈਂ ਬਣਾ ਕੇ ਦਿੱਤੀ ਆ। ਅਸੀਂ ਮਿਹਨਤ ਕਰਦੇ ਭਾਈ, ਮਜ਼ਦੂਰੀ ਕਰਨ ਵਾਲੇ ਬੰਦੇ ਹੈਗੇ ਆ। ਸਾਡੇ ਨਾਲ ਬੜਾ ਮਾੜਾ ਧੱਕਾ ਹੋ ਰਿਹਾ, ਸਾਡੀ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਹੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੋ ਕਰਦੇ ਸਾਡਾ ਸਮਾਨ ਸਾਨੂੰ ਮਿਲੇ, ਸਾਨੂੰ ਇਨਸਾਫ ਚਾਹੀਦਾ। ਉਹਨੂੰ ਉੱਥੇ ਥਾਣੇ ਲਿਆਉਣ, ਧੂ ਕੇ ਦੋ ਮੁਲਾਜ਼ਮ ਭੇਜਣ ਘਰ, ਉਹਦੀ ਕੁਟਾਈ ਹੋਏ, ਕਟਾਪਾ ਚੜ੍ਹੇ ਤੇ ਆਪਣੇ ਆਪ ਬੋਲੇਗੀ ਉਹ। ਔਰ ਉਹਦੇ ਨਾਲ ਇੱਕ ਹੋਰ ਬੰਦੇ ਦਾ ਹੱਥ ਵੀ ਹੈਗਾ ਵਿੱਚ, ਸਾਨੂੰ ਸਾਰਾ ਪਤਾ ਹੈਗਾ ਵਾ। ਰਲ ਮਿਲ ਕੇ ਕੰਮ ਹੋਇਆ, ਮਿਲੀ ਭੁਗਤ ਕੰਮ ਹੋਇਆ ਵਾ।
ਮਾਮਲਾ ਵੀ ਇੱਕ ਮੋਨਿਕਾ ਨਾਂ ਦੀ ਔਰਤ ਨੇ ਦਰਖਾਸਤ ਦਿੱਤੀ ਆ ਕਿ ਮੇਰੇ ਘਰ ਚੋਰੀ ਹੋਈ ਆ। ਉਹ ਆਪਣੀ ਨੌਕਰਾਣੀ 'ਤੇ ਇਲਜ਼ਾਮ ਲਾਉਂਦੀ ਆ, ਜਿਹੜਾ ਕਿ ਉਹਨੂੰ ਵੈਰੀਫਾਈ ਕੀਤਾ ਜਾ ਰਿਹਾ ਵਾ। ਜੋ ਇਹ ਜੋ ਉਹ- ਉਹਦਾ ਕੋਈ ਰੋਲ ਆਊਗਾ ਤੇ ਉਹ 'ਤੇ ਕਾਰਵਾਈ ਕੀਤੀ ਜਾਊਗੀ, ਨਹੀਂ ਤੇ ਉਹ ਉਹ ਸ਼ੱਕ ਦੇ ਆਧਾਰ 'ਤੇ ਉਹਨਾਂ 'ਤੇ ਅ, ਕਰ ਰਹੀ, ਚੈੱਕ ਕਰ ਰਹੀ ਉਹਨੂੰ।
ਕੋਸ਼ਿਸ਼ ਕੀਤੀ ਗਈ ਇਹਨਾਂ ਨੂੰ?
ਪੁੱਛਗਿੱਛ ਕੀਤੀ ਗਈ ਹੈ, ਫਿਰ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਸਾਹਮਣੇ ਆਊ, ਉਸ ਮੁਤਾਬਕ ਕਾਰਵਾਈ ਕੀਤੀ ਜਾਏ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।